ਹੁਣ ਹੋਇਆ 12:30 ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ ਤੇ ਮੰਮਾ ਕੀ ਕਰਦੇ ਪਏ ਹੋ?
ਮੈਂ ਘੀਆ ਕੱਦੂਕਸ਼ ਕੋਫਤੇ ਬਣਾਉਣੇ ਆ।
ਤੇ ਚਲੋ ਇੰਟਰੋ ਤਾਂ ਕਰੋ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ HP NANDRA VLOGS 'ਚ।
ਤੇ ਮੰਮਾ ਕਰਦੇ ਪਏ ਆ ਆਹ ਘੀਆ ਕੱਦੂਕਸ।
ਕੱਦੂਕਸ਼।
ਮੰਮਾ ਨੇ ਬਣਾਉਣੇ ਆ ਅੱਜ ਕੋਫਤੇ। ਅਸੀਂ ਉੱਦਾਂ ਨਹੀਂ ਘੀਆ ਖਾਂਦੇ ਪਰ ਕੋਫਤੇ ਖਾ ਲੈਂਦੇ ਹਾਂ ਹੈਨਾ?
ਹੂੰ। ਤੁਸੀਂ ਨਹੀਂ ਖਾਂਦੇ ਇਸ ਤਾਂ ਘੀਆ ਖਾ ਲੈਂਦੇ ਆ।
ਹਰਮਨ ਵੀ ਨਹੀਂ ਖਾਂਦੀ।
ਉਹ ਖਾ ਲੈਂਦਾ ਆ ਉਹ ਖਾ ਲੈਂਦਾ ਆ।
ਖਾ ਲੈਂਦੇ ਵੀ? ਹੈਂ।
ਤੂੰ ਕੱਲੇ ਕੋਫਤੇ ਹੀ ਖਾਂਦੀ ਆ।
ਚਲੋ ਅੱਜ ਕੋਫਤੇ ਬਣਾ ਲਓ ਨਾ ਮਲਾਈ ਕੋਫਤੇ।
ਮਲਾਈ ਕੋਫਤਾ।
ਤੇ ਬਾਹਰ ਸਫਾਈਆਂ ਹੁੰਦੀਆਂ ਪਈਆਂ ਆ।
ਹੂੰ।
ਤੇ ਅੱਜ ਅਸੀਂ ਮੈਂ ਤੇ ਹਰਮਨ ਮੰਮਾ ਮਾਡਲ ਬਣਾਉਣਾ ਆ ਅਸੀਂ ਸਮਾਨ ਸਾਰਾ ਕੁਝ ਲੈ ਆਏ ਆ।
ਨਾਲੇ ਮਾਡਲ ਬਣਾਉਣਾ ਨਾਲ ਲੜਾਈ ਕਰਨੀ ਨਹੀਂ ਕਰਨੀ ਲੜਾਈ।
ਨਹੀਂ ਲੜਾਈ ਨਹੀਂ ਕਰਨੀ। ਮੈਂ ਕਰਦੀ ਵੀ ਨਹੀਂ ਹੈਗੀ ਲੜਾਈ। ਦੇਖੋ ਮਾਡਲ ਉਹਨੇ ਬਣਾਉਣਾ ਆ ਹਨਾ? ਮੈਂ ਆਪਣਾ ਬਸ ਲਿਖਣ ਵਾਲੇ ਅਸਾਈਨਮੈਂਟ ਲਿਖਣੀਆਂ ਸਾਰੀਆਂ ਅੱਜ ਠੀਕ ਆ?
ਹੂੰ ਹੂੰ ਹੂੰ।
ਅਸਾਈਨਮੈਂਟਸ ਲਿਖਣੀਆਂ ਸਾਰੀਆਂ ਤੇ ਡਾਇਗਰਾਮ ਡੂਗਰਾਮ ਤੇ ਚਾਰਟ ਬਣਾਉਣਾ।
ਮੈਂ ਕੋਲ ਹੀ ਆ ਤੁਹਾਡੇ ਮੈਂ ਸਬਜ਼ੀ ਬਣਾ ਕੇ ਆ ਜਾਣਾ ਮੈਂ ਸੀਣਾ ਆ ਆਪਣਾ।
ਮੰਮਾ ਨੇ ਇੱਥੇ ਸੀਣਾ ਆ ਹਰਮਨ ਮਾਡਲ ਬਣਾਊ ਮਾਡਲ ਬਣਾਊਗਾ ਤੇ ਮੈਂ ਇੱਥੇ ਬੈਠ ਕੇ ਆਪਣੀ ਅਸਾਈਨਮੈਂਟਸ ਲਿਖੂੰਗੀ। ਚਲੋ ਠੀਕ ਆ ਫਿਰ।
ਉਹ ਕਿਚਨ 'ਚ ਗਰਮੀ ਲੱਗਦੀ ਸੀ ਮੈਂ ਤਾਂ ਇੱਥੇ ਬਹਿ ਗਈ ਆ ਕੇ।
ਨਾ ਇੱਥੇ ਏਸੀ ਲੱਗਾ ਹੋਇਆ ਆਪਾਂ ਏਸੀ ਲਾ ਕੇ ਬੈਠੇ ਹੋਏ ਆ ਪਾਪਾ ਦੁਕਾਨੇ ਆ।
ਹਾਏ।
ਤੇ ਮੰਮੀ ਹੋ ਗਿਆ ਤੁਹਾਡਾ ਕੰਮ ਖਤਮ ਹੁਣ ਕੇ?
ਕਿੱਥੇ ਖਤਮ ਮੈਂ ਤਾਂ ਮੈਂ ਚੱਲੀ ਤਾਂ ਸਟਾਰਟ ਹੋਇਆ ਤੇ ਮੈਂ ਕਿਚਨ 'ਚ ਚੱਲੀ ਆ।
ਨਹੀਂ ਨਹੀਂ ਸਿਲਾਈ ਦਾ ਕੰਮ।
ਹਾਂ। ਸਿਲਾਈ ਦਾ ਥੋੜੇ ਬਹੁਤੇ ਰਹਿੰਦੇ ਹਲੇ ਸੂਟ 17 ਤੱਕ ਮੈਂ
17 ਤੱਕ ਕੰਪਲੀਟ ਕਰ ਲਓ 17 ਤੋਂ ਬਾਅਦ ਆਪਾਂ 18 19 ਨੂੰ ਜਾਣਾ ਆ ਫਿਰ।
ਹਾਂ 17 ਤੱਕ ਹੋ ਜਾਣਾ ਕਿਉਂਕਿ 17 ਨੂੰ ਲਾਸਟ ਦੇਣੇ ਕੱਪੜੇ ਕਿਸੇ ਦੇ।
ਪੂਰੀ ਉਹਨਾਂ ਨੇ ਵੀ 17 ਤੋਂ ਬਾਅਦ ਹੀ ਵਿਹਲੇ ਹੋਣਾ ਹੈਨਾ?
ਹਾਂ ਹਾਂ। ਘੀਆ ਇੱਕਦਮ ਰੰਗ ਕਾਲਾ ਹੋ ਜਾਂਦਾ ਘੀਏ ਦਾ।
ਚਲੋ ਫਿਰ ਕਰ ਲਓ। ਚਲੋ ਫਿਰ ਕਰ ਲਓ ਫਿਰ ਦਿਖਾਣੇ ਜਦੋਂ ਬਣ ਜੂਗੇ ਕੀ ਆ।
ਹੂੰ।
ਮੈਂ ਕਰਨ ਲੱਗੀ ਆ ਆਪਣਾ ਕੰਮ ਠੀਕ ਆ? ਸਫਾਈ ਹੋ ਜਾਣ ਮਾੜੀ ਜੀ ਫਿਰ ਓਕੇ ਲਾਂਦੇ ਪਏ ਤੜਕਾ?
ਹੋਰ ਹੋਰ। ਕੱਲ ਲਗਾਉਂਦੇ ਮੈਂ ਤੋੜਕਾ। ਧੂੜਕਾ ਸ਼ੋੜਕਾ।
ਹੂੰ ਹੂੰ। ਲਗਾਓ।
ਬਾਬੇ ਕੋਈ ਕੰਮ ਹੈਗਾ ਮੈਂ ਪਾਠ ਕਰ ਲਵਾਂ ਫਿਰ
ਨਹੀਂ ਨਹੀਂ।
ਮੈਨੂੰ ਕਹਿੰਦੇ ਮਨਪ੍ਰੀਤ ਇਹ ਗਮ ਹੈਗਾ।
ਕੰਮ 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 ਮੈਂ ਕਿਹਾ ਮੈਂ ਪਾਠ ਕਰ ਲਵਾਂ ਫਿਰ ਉਹਦਾ ਰੋਜ਼ ਕਿਤੇ
ਆ ਵਿੱਚ ਪਾਣਾ ਇਹਦੇ?
ਕੋਫਤੇ ਬਣਾਉਣੇ ਆ।
ਅੱਛਾ ਪਹਿਲਾਂ ਕੋਫਤੇ ਬਣਾਉਣੇ ਆ ਨਾ।
ਆਹੋ ਉਧਰ ਤੁੜਕਾ ਹੋਣ ਡਿਆ ਆ ਉਧਰ ਕੋਫਤੇ ਕੱਢ ਲਵਾਂ ਨਾ।
ਤੁੜਕੇ ਦੇ ਵਿੱਚ ਪਾਣੀਆਂ ਫਿਰ ਉਹ।
ਆਹੋ ਤੁੜਕੇ ਦੇ ਵਿੱਚ ਫਿਰ ਗ੍ਰੇਵੀ ਬਣਾ ਕੇ। ਆਹ ਦੇਖ ਨਾ ਪਹਿਲਾਂ ਪਾਣੀ ਸਾਰਾ ਹੀ ਉਹਦਾ ਨਿਚੋੜ ਲਿਆ। ਪਾਣੀ ਬਹੁਤ ਛੱਡਿਆ ਘੀਏ ਨੇ। ਹਾਂਜੀ।
ਦਿਖਾਓ ਬੋਲ ਕਿੱਥੇ ਪਾਤੇ ਆ ਵਿੱਚ?
ਆਹ ਦੇਖ ਤਾਂ ਹਲੇ ਪਾਣੀ ਇੰਨਾ ਛੱਡਿਆ ਨਾ ਘੀਏ ਨੇ।
ਵਾਹ ਯਾਰ ਕੋਫਤੇ ਬੜੇ ਸਵਾਦ ਹੁੰਦੇ ਆ।
ਹਲੇ ਹੋਇਆ ਹੀ ਨਹੀਂ।
ਆਹ ਦੇਖੋ ਬੋਲ।
ਬਣਦੀਆਂ ਹੀ ਨਹੀਂ ਸੀਗਾ ਇੰਨਾ ਇੰਨਾ ਪਾਣੀ ਛੱਡਿਆ ਨਾ ਘੀਏ ਨੇ ਪੁੱਛੋ ਕੁਛ ਨਾ ਜਾਨ ਖਾ ਲਈ ਇਹਨੇ। ਬਾਕੀ ਬਣਾ ਕੇ ਦਿਖਾਲਦੇ ਆ।
ਚਲੋ ਕੋਈ ਨਾ। ਚਲੋ ਠੀਕ ਆ। ਆਏ ਪਸੀਨਾ ਆ ਗਿਆ ਮੰਮੀ ਨੂੰ।
ਹੂੰ
ਪਸੀਨਾ ਪਸੀਨੀ ਹੋ ਗਈ ਮੰਮੀ ਇੱਕਦਮ।
ਹੂੰ।
ਕਿੰਨੀ ਗਰਮੀ ਹੈ ਇੱਥੇ ਆ ਜਾਓ ਫਟਾਫਟ ਬਣਾ ਕੇ ਫਿਰ।
ਗਰਮੀ ਤਾਂ ਗਰਮੀ ਤਾਂ ਲੱਗਦੀ ਆ ਪੁੱਤ।
ਹਾਂ। ਆ ਜਾਓ ਮਾਂ ਫਿਰ।
ਆ ਜਾ ਜਾ
ਦਾਦੀ ਪਾਠ ਕਰਦੇ ਪਏ ਆ। ਤੇ ਹੁਣ ਬਣ ਜਾਣ ਮੈਂ ਲੈ ਚੱਲਾਂ ਫਿਰ ਜੀ, ਦਿਖਾਓ।
ਆ ਫੋਨ ਲੈ ਜਾ ਮੇਰਾ ਚੱਕ ਕੇ ਪੁੱਤ। ਅੰਦੀ ਪਿਆ
ਹਾਂ
ਤੜਕਾ ਲਾ ਦਿੱਤਾ ਆ। ਆ ਬਣਾ ਕੇ ਰੱਖਤੇ ਆ, ਮੈਂ ਪਾਣੀ ਪੀਣਾ ਪਹਿਲਾਂ
ਹੂੰ ਤੇ ਮੰਮਾ ਅਸੀਂ ਨਾ ਹੁਣ ਮਾਡਲ ਬਣਾਉਣ ਲੱਗੇ ਆ ਠੀਕ ਆ ਪਾਣੀ ਤੁਹਾਨੂੰ ਦਿੰਨੀ ਆ ਮਾਡਲ ਬਣਾਉਣ ਲੱਗੀ ਆ ਮੈਂ ਤੁਹਾਨੂੰ
ਹੂੰ ਆ ਹੈਗਾ ਗਲਾਸ ਪਾਣੀ ਦਾ। ਆ ਗਲਾਸ ਪਿਆ
ਚੱਲ ਲਓ ਇੱਥੇ। ਕੀ ਕਰਨਾ? ਸਮਾਨ ਸਾਰਾ ਲਿਫਾਫਾ ਪਿਆ ਆ ਉੱਥੇ ਹੀ ਆ। ਆਏ ਕਿੱਥੇ ਦੋ ਬਾਕਸ ਪਏ ਆ ਉੱਥੇ ਹੀ ਹੋਣਾ ਸਮਾਨ। ਪਾਣੀ ਲਓ। ਹਾਏ ਪਸੀਨਾ ਆ ਗਿਆ। ਹੈ?
ਜਿਹੜਾ ਤੈਨੂੰ ਲਿਫਾਫਾ ਦਿੱਤਾ ਸੀ ਕੱਲ
ਆ ਦੇਖੋ ਇਹਦੇ ਇਹਦੇ ਵਿੱਚ ਹੀ ਸਾਰਾ ਸਮਾਨ ਆ ਦੋਨਾਂ ਚ।
ਆ ਡੱਬਾ ਕਾਹਦੇ ਵਾਲਾ ਆ?
ਇਹਦੇ ਪਾਸ ਭਾਈ ਦੀ ਕੋਟ ਚੱਕ ਲੈਂਦਾ
ਸ਼ੀਸ਼।
ਚਮਚ ਚਮਚ ਖਿਲਾਰੇ ਪਏ ਸਾਰੇ।
ਉਹ ਤੇ ਵਿੱਚੋਂ ਚੱਕਣਾ
ਬ- ਬਣਾਈ ਸਬਜ਼ੀ ਕਿ ਨਹੀਂ?
ਬਣਦੀ ਪਈ ਹੈ ਆਹੋ ਆ
ਚਾਹ ਬਣਾਉਣ ਲੱਗੇ ਤੁਸੀਂ? ਚਲੋ ਚਾਹ ਬਣਾਓ ਸਬਜ਼ੀ। ਓਕੇ ਕੋਫਤੇ। ਬਣਾਤੀ ਸਬਜ਼ੀ?
ਹੋਰ ਸਬਜ਼ੀ ਬਣਦੀ ਪਈ ਰਿੱਝ ਜਾਵੇ ਮੈਂ
ਹਾਂ ਬਸ ਹੁਣ ਤੂੰ ਆਪਣਾ ਕੰਮ ਲੱਗ ਸ਼ੁਰੂ ਕਰਨ ਲੱਗੀ?
ਹੋਰ ਕੀ ਥੋੜੇ ਵੇਲੇ ਰੋਟੀ ਖਾਣਾ ਲੈ ਲਓ ਇੱਕ ਵੱਜ ਗਏ
ਚਲੋ ਆ ਰੋਟੀ ਤੇ ਬਾਹਰੋਂ ਲੈ ਕੇ ਆਉਣਾ ਟਾਈਮ ਤਾਂ ਬਹੁਤ ਵੱਜ ਗਿਆ 2 ਵੱਜ ਚੱਲੇ ਆ।
ਦੋ ਵੱਜ ਚੱਲੇ ਕਿਹੜੇ ਵੇਲੇ ਕੰਮ ਕਰ ਲੈਣਾ
ਹਾਂ ਤੇ ਤੁਸੀਂ ਨਿਆਣੇ ਹੋ?
ਮਾਡਲ ਬਣਾ ਲਿਆ ਮੈਨੇ
ਮਾਡਲ?
ਮੈਂ ਫਾਈਲਾਂ ਬਣਾਉਣੀ ਪਈ ਆ
ਆ ਤੂੰ ਫਾਈਲਾਂ ਬਣਾਉਂਦੀ ਆ। ਚਲੋ।
ਆ ਬਣ ਤਾਂ ਗਈ ਆ ਹੁਣ ਬਸ ਬਾਹਰਲੀ ਡੈਕੋਰੇਸ਼ਨ ਕਰਨੀ ਹੈ ਇੱਕ ਅੱਧੀ ਦਿਖਾਵਾਂ
ਦਿਖਾ ਫਾਈਲ ਸਾਰੀ। ਅੱਛਾ ਇਹ ਜੋ ਹਜੇ ਜੋੜਨੇ ਆ ਨਾ ਆ ਹੋ ਗਿਆ।
ਆਹ ਜੋੜਨੀ ਨਾ ਹਲੇ ਕਟ ਆਊਟ ਤੇ ਪ੍ਰਿੰਟ ਆਊਟਸ ਵੀ ਲਾਣੇ ਆ ਨਾ ਹਲੇ ਮੈਂ ਤੇ ਇੱਕ thank you the page ਬਣਾਉਣਾ ਲਾ
ਹੂੰ ਹੂੰ ਓਕੇ। ਤੇਰਾ ਮਾਡਲ ਕਿੰਨਾ ਕੁ ਹੋ ਗਿਆ ਜੀ?
ਉਹਦੇ ਸ਼ੁਰੂ ਕੀਤਾ ਵਾ।
ਅੱਛਾ ਸ਼ੁਰੂ ਹੀ ਕੀਤਾ ਜੇ।
ਹਲੇ ਸ਼ੁਰੂ ਕਰ
ਦੁਬਾਰਾ ਦੁਬਾਰਾ
ਤੇ ਤੁਹਾਡਾ ਮਾਡਲ ਕਿੰਨਾ ਕੁ ਹੋ ਗਿਆ?
ਮੇਰਾ ਮਾਡਲ ਨਹੀਂ
ਦੁਬਾਰਾ ਤਾਂ ਸੱਤਵੀਂ ਦੀ ਪੜ੍ਹਾਈ ਕਰਦਾ ਪਿਆ।
ਹਾਂ ਹੈ?
ਮੇਰਾ ਮਾਡਲ ਨਹੀਂ ਹੈਗਾ
ਤੁਹਾਡਾ ਮਾਡਲ ਨਹੀਂ ਤੁਹਾਡੇ ਸੂਟ ਕਟਿੰਗ ਵਾਲਾ ਮਾਡਲ ਕਿੰਨਾ ਕੁ ਹੋ ਗਿਆ ਤੁਹਾਡਾ?
ਮਾਡਲ ਤਾਂ ਬਹੁਤ ਵਧੀਆ
ਅਜੇ ਸ਼ੁਰੂ ਕਰਨ ਲੱਗੇ ਆ ਨਾ ਕੰਮ।
ਪਾਪਾ ਦੁਬਾਰਾ ਸੱਤ ਮਿੰਟ ਪੜ੍ਹਾਈ ਕਰਦਾ ਪਿਆ।
ਹਾਂ? ਆ ਦੁਬਾਰਾ ਸੱਤਵੀਂ ਦੀ ਪੜ੍ਹਾਈ ਕਰਦਾ ਪਿਆ ਠੀਕ
ਹੁਣ ਅਸੀਂ ਬਹਿ ਗਏ ਆ ਸਾਨੂੰ ਰਾਤ ਦੇ ਦਸ ਵੱਜਣੇ ਆ।
ਬਸ ਤੈਨੂੰ ਦੱਸ ਦੇ ਵੱਜਣੇ ਵੱਜਣੇ ਆ ਮੈਂ ਤਾਂ ਹੀ ਕਿਹਾ ਸਬਜ਼ੀ ਤੂੰ ਬਣਾ ਲਈ ਆ ਠੀਕ ਆ?
ਸਾਨੂੰ ਵੀ ਵੱਜਣੇ ਆ ਅੱਜ
ਮੰਮੀ ਨੇ ਚਾਹ ਤੈਨੂੰ ਪਿਲਾ ਦੇਣੀ ਰੋਟੀਆਂ ਮੈਂ ਬਾਹਰੋਂ ਲੈ ਕੇ ਆਉਣਾ ਫਿਰ ਖਾਂਦੇ ਆ ਹਾਂ।
ਹੈ ਪਾਪਾ ਸਾਨੂੰ ਵੀ 10 ਹੀ ਵਜਣੇ ਦੇਖ ਲਿਓ
ਹਾਂ ਹਾਂ ਇਹਦਾ ਮਤਲਬ ਅੱਜ ਘਰੇ ਬੈਠਣ ਨੂੰ ਲੰਮੇ ਪੈਣ ਨੂੰ ਜਗ੍ਹਾ ਨਹੀਂ ਹੋਣੀ।
ਮੰਜਾ ਡਾਓ
ਮੰਜਾ ਡਾਉਣਾ ਪੈਣਾ ਹਾਂ।
ਮੰਜਾ ਇਹ ਤੇ ਕਾਲ
ਚਲ ਮੈਂ ਮੰਜਾ ਡਾਹੁਣਾ ਆ
ਵੈਸੇ ਇਹਨਾਂ ਨੂੰ ਪੁੰਜੇ ਬਹਿਣਾ ਚਾਹੀਦਾ ਸੀਗਾ ਇਹ ਉੱਪਰ ਬਹਿ ਗਿਆ
ਆ ਮੰਜਾ ਡਾ ਲਓ ਆਰਾਮ ਨਾਲ
ਹਾਂ।
ਪੁੰਜੇ ਥੱਲੇ ਬਚਾ ਕੇ ਨਾ ਕੋਈ ਕੱਪੜਾ
ਮੈਂ ਇਹਨੂੰ ਕਿਹਾ ਪੁੰਜੇ ਪਹਿਲਾਂ ਕਹਿੰਦਾ ਮੈਂ ਤਾਂ ਪੁੰਜੇ ਨਹੀਂ ਬੈ ਬਣਾ ਹੋਣਾ ਬਹਿ ਕੇ। ਤੂੰ ਕਿਹਾ ਨਾ ਮੈਂ ਤਾਂ ਪੁੰਜੇ ਨਹੀਂ ਬਹਿ ਕੇ ਬਣਾ ਹੋਣਾ
ਮੈਂ ਕਿਹਾ ਚੱਲ ਬੈੱਡ ਤੇ ਵਧੀਆ ਬਣ ਜਾਊਗਾ।
ਚੱਲ ਕੋਈ ਨਹੀਂ ਬੈੱਡ ਤੇ
ਫਿਰ ਹੂੰ ਨਾ ਨਾ ਉਹਨੂੰ ਕਹਿ ਫੇਰ।
ਉਹ ਨਹੀਂ ਮਤਲਬ ਕਿ ਉਹਨੇ ਮੈਨੂੰ ਕਿਹਾ ਸੀਗਾ ਕਹਿੰਦੀ ਕਿ ਇਹ ਪੁੰਜੇ ਬਹਿ ਕੇ ਵਧੀਆ ਬਣ ਜਾਊ ਮੈਂ ਕਿਹਾ ਮੈਂ ਕਿਹਾ ਉੱਪਰ ਬਹਿ ਕੇ ਬਣਾ ਦਿੰਦੇ ਆ।
ਹਾਂ ਤੇ ਫਿਰ ਇਦਾਂ ਨਾ ਨਾ ਕਹਿ ਫੇਰ ਤੂੰ ਹੂੰ।
ਮੈਂ ਕਿਹਾ ਉੱਪਰ ਵਧੀਆ ਬਣ
ਗੱਲ ਕਰਨ ਤੇ ਬੜੀ ਛੇਤੀ ਕਹਿੰਦਾ ਹੂੰ।
ਆਹਾ
ਮੂੰਹ ਨਾ ਨਾ ਕਿਹਾ ਕਰ ਫਿਰ ਜਿਹੜੀ ਗੱਲ ਹੋਈ ਹੁੰਦੀ ਉਹ ਮੁੱਕਰਿਆ ਨਾ ਕਰੋ
ਜਿਹੜੀ ਜਿਹੜੀ ਗੱਲ ਹੋਈ ਜਿਹੜੀ ਗੱਲ ਹੋਈ ਆ ਉਹੀ ਹੋਈ ਆ ਠੀਕ ਆ। ਤੈਨੂੰ ਕਿਹਾ ਸੀ ਨਹੀਂ ਨਹੀਂ ਮੈਂ ਹੁਣ ਤੂੰ
ਨਹੀਂ ਚੱਕ ਚੱਕ ਕੇ ਥੱਲੇ ਬਹਿ ਜਾਂਦੇ ਆ।
ਹੁਣ ਕੀ ਥੱਲੇ ਬਹਿਣਾ ਹੈ ਹੁਣ ਖਲਾਰਾ ਪਾਇਆ ਆ ਤੁਸੀਂ
ਕੋਈ ਨਹੀਂ ਹੁਣ ਰਹਿਣ ਦੇ ਆਪਾਂ ਮੈਂ ਹੁਣ ਖਲਾਰਾ ਖਲਾਰਾ ਹੁਣ ਉੱਪਰ ਪੈ ਗਿਆ ਆ ਉੱਪਰ ਰਹਿਣ ਦਿਓ ਮੈਂ
ਗਲੂਗਨ ਵਗੈਰਾ
ਚੱਲ ਸਬਜ਼ੀ ਬਹੁਤ ਆ ਹੁਣ ਥੱਲੇ ਬਹਿ ਜਾਂਦੇ ਆ ਕਹਿੰਦਾ
ਥੱਲੇ ਹਾਂ ਹੁਣ ਅਸੀਂ ਨਹੀਂ ਨਹੀਂ ਹੁਣ ਨਹੀਂ ਤੁਸੀਂ ਥੱਲੇ ਬਹਿਣਾ ਮੈਂ ਮੰਜਾ ਡਾਲਣਾ ਹੁਣ ਇੱਕ।
ਇੱਥੇ ਬੈਠ ਹੁਣ
ਆ ਚਲੋ ਹੁਣ ਇੱਥੇ ਬੈਠੋ ਚਲੋ ਮੰਜਾ ਡਾਲਣਾ ਮੈਂ।
ਨਹੀਂ ਮੈਡਮ ਤੂੰ ਲਾਈ
ਤੁਹਾਡਾ ਸਮਾਨ ਸਾਰਾ ਲਿਆਤਾ ਜੀ ਵਾਈਟ ਪੇਪਰ ਵੀ ਲਿਆਤਾ ਗਲੂ ਵੀ ਲਿਆਤਾ ਤੇਰੀਆਂ ਸਟਿੱਕਾਂ ਲਿਆਤੀਆਂ ਤੈਨੂੰ ਹੈ।
ਹੋਰ ਹੋਰ।
ਤੇ ਮੇਰੀ ਗੱਲ ਸੁਣੋ ਹੁਣ ਪਹਿਲਾਂ ਰੋਟੀ ਖਾ ਲਓ। ਮੈਂ ਰੋਟੀਆਂ ਵੀ ਲੈ ਆਇਆ। ਖਾ ਕੇ ਵਿਹਲੇ ਹੋਵੋ ਫੇਰ ਆਪਣੇ ਆਪਣੇ ਕੰਮ ਕਰੋ ਜਿਹੜੇ ਜਿਹੜੇ ਵੀ ਕਰਨ ਵਾਲੇ ਆ।
ਠੀਕ ਆ ਹਮ।
ਠੀਕ ਆ ਤੇ ਚਲੋ ਪਾਓ ਜੀ ਤੁਸੀਂ ਰੋਟੀ ਤੇ ਖਾਈਏ ਪਹਿਲਾਂ ਬਾਕੀ ਕੰਮ ਕਰਦੇ ਆ ਬਾਅਦ ਵਿੱਚ।
ਗਾੜੀ ਬੜੀ ਹੋ ਗਈ।
ਹੂੰ। ਤੁਸੀਂ ਕਰਨੀ ਹੈ?
ਵਾਓ
ਬਹੁਤ ਗਾੜ੍ਹੀ ਹੋ ਗਈ ਸਬਜ਼ੀ।
ਹਾਂ
ਕਰ ਲਓ ਮਾੜੀ ਜਿਹੀ ਪਤਲੀ ਕਰਨੀ ਤੇ ਰੋਟੀਆਂ ਆ ਪਈਆਂ ਆ, ਠੀਕ ਆ। ਤੇ ਆਹ ਫੜਾਓ ਮੈਨੂੰ ਟਰੇ ਲੈ ਕੇ ਜਾਵਾਂ ਅੰਦਰ।
ਉੱਥੇ ਬੜਾ
ਚਲੋ, ਇਹ 'ਚ ਪਾ ਕੇ ਲਾਉਣੀ ਕਿ ਇੱਦਾਂ ਹੀ ਲੈ ਕੇ ਨਹੀਂ ਆ?
ਨਹੀਂ ਇੱਦਾਂ ਲੈ ਆਉਣੀ ਆ।
ਚਲੋ ਠੀਕ ਆ।
ਗੜਕਾ ਲਾਉਣਾ ਪੈਣਾ ਇੱਕ ਨਾ।
ਬਹੁਤ ਈਜ਼ੀ ਆ ਉਹ ਵਾਲਾ। ਹੈ ਪਾਪਾ?
ਹਾਂ।
ਇੱਕ ਹੋਰ ਮਾਡਲ ਆ ਉਹ ਬਹੁਤ ਜ਼ਿਆਦਾ ਈਜ਼ੀ ਆ।
ਆਹਾਂ।
ਹਾਂ।
ਚਲੋ।
ਸੈਂਟਰ ਹੈ ਨਾ ਉਹ
ਅੱਛਾ ਨਾਲ ਨਾਲ ਦੇਖਦਾ ਪਿਆ YouTube ਦੇ ਉੱਤੇ।
ਹੂੰ ਦੇਖ ਕੇ ਬਣਾ ਦਿਆ
ਕਿੱਦਾਂ ਬਣਾਇਆ ਆ
ਲੋ
ਗਲੋਬ ਬਣਾਉਣਾ ਹਲੇ ਆਪਾਂ ਨੂੰ।
ਓਕੇ ਬਣਾਓ ਬਣਾਓ ਬਣਾਓ। ਹਾਂਜੀ ਆ ਗਏ ਅੰਦਰ? ਚਲੋ।
ਲਿਆ ਪੈਨਸਲ ਦੇ।
ਜਿੱਤੂ ਦਾ
ਐਂ ਤਾਂ ਮੈਂ ਬਣਾ ਲੈਣਾ ਸਬਜ਼ੀ ਨੂੰ।
ਭਰਾਵਾ ਤੂੰ ਆਪ ਲੈ ਲਈ ਮੇਰੇ ਤੋਂ ਹੁਣੀ।
ਅੱਛਾ ਕੰਪਸ
ਸਬਜ਼ੀ ਹੋ ਗਈ ਸਾਡੀ ਬਹੁਤ ਜ਼ਿਆਦੀ। ਤਾਰ ਆ ਗਈ ਤਾਰ ਪੈਰ 'ਚ। ਸਬਜ਼ੀ ਹੋ ਗਈ ਬਹੁਤ ਜ਼ਿਆਦਾ ਗਾੜ੍ਹੀ। ਹੁਣ ਕਰਨੀ ਆ ਥੋੜੀ ਜਿਹੀ ਪਤਲੀ ਹਨਾ?
ਹੂੰ ਬਹੁਤ ਜ਼ਿਆਦਾ ਗਾੜ੍ਹੀ ਹੋ ਗਈ ਸੀ ਇਹ
ਬਹੁਤ ਜ਼ਿਆਦਾ ਗਾੜ੍ਹੀ ਹੋ ਗਈ ਸੀ, ਹਾਂ। ਤੇ ਪਾਣੀ ਪਾ ਕੇ ਗੜਕਾ ਲਾਉਣਾ ਇੱਕ।
ਆਹੋ ਮਾੜੀ ਜਿਹੀ ਰਹਿਣ ਲਈਏ ਬਹੁਤ ਜ਼ਿਆਦਾ ਗਾੜੀ ਹੋ ਗਈ ਇਹ ਤਾਂ ਇੱਦਾਂ ਲੱਗਦੀ ਸੀ
ਆਹ ਰਿੰਨਣਾ ਤਾਂ ਪੈਣਾ ਹੀ ਆ। ਨਹੀਂ ਨਹੀਂ ਉਹ ਤਾਂ ਬਿਲਕੁਲ ਬਣ ਗਈ ਉਹ ਤਰੀ ਵਾਲੀ ਨਹੀਂ ਬਣਦੀ ਸੁੱਕੇ ਕੋਫਤੇ ਸੁੱਕੇ ਕੋਫਤੇ।
ਸੁੱਕੇ ਕੋਫਤੇ ਸੁੱਕੇ ਕੋਫਤੇ ਸਾਰਾ ਪਾਣੀ ਤਾਂ ਇਹਨੇ ਚੂਸ ਲਿਆ ਇਹਨੇ ਆਪਣੇ ਕੋਫਤਿਆਂ ਨੇ ਕੋਫਤੇ ਹੋ ਗਏ ਹੂੰ ਆ ਔਰ ਨਾ ਨਾ।
ਕੋਫਤਿਆਂ ਨੇ। ਬੇਸਣ ਬੇਸਣ ਹੁੰਦਾ ਨਾ ਵਿੱਚ ਇਹਦੇ। ਹਾਂ ਹਾਂ ਆਹ ਰੰਗ ਬਹੁਤ ਸ਼ਾਨਦਾਰ ਆ। ਚਲੋ ਲੈ ਆਓ ਪਾ ਕੇ ਫੇਰ ਗੜਕਾ ਲਵਾ ਕੇ ਤੇ ਲੈ ਆਓ ਅੰਦਰ। ਬਈ ਕਿੱਦਾਂ ਵੀਡੀਓ ਵਾਲੇ ਗੱਲ ਦੱਸਦੇ?
ਕੀੜੇ ਵਾਲੇ ਗਲਤ ਦੱਸਦੇ ਆ। ਦੇਖੋ।
ਆਹ ਦੇਖੋ। ਉਹਨਾਂ ਨੇ ਕਿਹਾ ਲਾਈਨਾਂ ਮਾਰੋ ਅਸੀਂ ਲਾਈਨਾਂ ਮਾਰਤੀਆਂ ਆਹ ਦੇਖੋ ਲਾਈਨਾਂ ਦਿਖਾਓ।
ਹਾਂ ਹਾਂ
ਇੱਧਰ ਦਿਖਾਓ ਹੁਣ। ਸਾਡਾ ਤਾਂ ਏਦਾਂ ਘੱਟ ਹੁੰਦਾ ਨਹੀਂਗਾ ਆਹ ਦੇਖੋ। ਉਹਨਾਂ ਨੇ ਕਟਰ ਰੱਖਿਆ। ਮਾੜਾ ਜਿਹਾ ਏਦਾਂ ਕੀਤਾ ਘੱਟ ਹੋ ਗਿਆ ਸਾਰਾ ਕੁਝ ਸਾਡਾ ਘੱਟ ਨਹੀਂ ਹੋਣ ਦਿਆ।
ਅੱਛਾ। ਤੇ ਸਾਰੇ ਉਹ ਉਹਨਾਂ ਨੇ ਤਾਂ ਕੱਟ ਕੇ ਤੁਹਾਨੂੰ ਦਿਖਾਇਆ।
ਸਾਡਾ ਘੱਟ ਨਹੀਂ ਹੋਣ ਦਿਆ।
ਕੱਟੋ ਤੁਸੀਂ ਮਿਹਨਤ ਲਾ ਕੇ ਕੱਟੋ ਨਾ।
ਮੈਂ
ਕੀ ਬਣਾਤਾ? ਆ ਤਾਂ ਖਰਬੂਜਾ ਬਣਾਤਾ ਤੂੰ।
ਖਰਬੂਜਾ ਖਰਬੂਜਾ ਬਣਾਤਾ
ਤੇ ਇਹਦਾ ਖਰਬੂਜਾ ਹੀ ਕੱਟ ਲੈਣਾ ਸੀ ਇੱਕ ਖਰਬੂਜੇ ਨੂੰ ਕੱਟ ਕੇ ਰੰਗ ਕਰ ਲੈਣਾ ਸੀ। ਹੁਣ ਫਲਾਵਰ। ਚਲੋ ਹੁਣ ਛੱਡੋ ਆ ਰੋ-
ਓਏ।
ਇੱਕ ਮਿੰਟ ਪਾਪਾ ਹੁਣ ਮੈਨੂੰ।
ਬਣ ਗਿਆ।
ਕੰਪਲੀਟ ਕਰ ਲਵਾਂ ਮਾੜਾ ਜਿਹਾ।
ਬਹੁਤ ਸੋਹਣਾ ਬਣਿਆ ਆ।
ਮੈਨੂੰ ਲੱਗਦਾ ਨਹੀਂ ਸੀ ਬਣਨਾ।
ਨਹੀਂ ਬਹੁਤ ਵਧੀਆ ਬਣਿਆ ਬਾਈ ਇਦਾਂ ਬਣਾ ਕੇ ਲਾ ਦੇ ਸਾਰੇ ਪਾਸੇ।
ਏਦਾਂ ਬਣਾ ਕੇ ਏਦਾਂ ਕਰਕੇ ਤੂੰ
ਹੂੰ, ਚਲੋ ਛੱਡੋ ਆਇਓ ਰੋਟੀ ਖਾਓ ਹੁਣ। ਲਓ ਜੀ।
ਬਸ ਇੱਕ ਮਿੰਟ ਮੈਂ ਬਸ ਮੰਨੂ ਉਹਨੂੰ ਪੂਰਾ ਕਰਾਂ ਮਾੜਾ ਜਿਹਾ।
ਇੱਕ ਫਲਾਵਰ ਹੀ ਬਣਿਆ
ਕਰ ਲਾ ਕਰ ਲਾ ਕਰ ਲਾ।
ਮਾੜਾ ਜਿਹਾ ਗਲੂਗਨ ਬੰਦ ਕਰ ਦੂੰ ਮਾੜਾ।
ਪਾਪਾ ਏਦਾਂ ਕਰੂੰਗੀ ਨਾ ਬਾਕੀ ਸਾਰਾ ਤੇ ਏਦਾਂ ਰੱਖ
ਮੈਂ ਰੋਟੀ ਮੰਜਾ ਲਾਗੇ ਨੂੰ ਕਰ ਲਵਾਂ ਇੱਥੇ।
ਹੋਰ ਹੋਰ ਪਾਓ ਪਾਓ। ਕਰ ਲੈਣਾ ਹੈ। ਮਾਤਾ ਤੁਸੀਂ ਕੁਰਸੀ ਇੱਧਰ ਨੂੰ ਕਰੋ ਮਾੜੀ ਜੀ।
ਪਾਣੀ ਦੀ ਬੋਤਲ ਮੈਂ ਕੱਢੀ ਵੀ ਸੀਗੀ ਬਾਹਰ।
ਆਹ ਦੇਖ ਮੈਂ ਲੈ ਕੇ ਆਇਆ। ਯਾਰ ਇਦਾਂ ਟੇਢਾ ਜਿਹਾ ਕਰਕੇ ਲੰਮਾ ਪਿਆ ਹੁੰਦਾ ਇੱਧਰ ਲੈ ਕੇ ਫਿਰ। ਚਲੋ।
ਆਪਣੀ ਸਹੂਲਤ ਨਾਲ ਨਾ ਦੇਖਿਆ ਕਰੋ।
ਆਏ!
ਉਹਨਾਂ ਦੇ ਸਰਾਣੇ ਲੱਗ ਬਣ ਗਿਆ।
ਪਾਓ ਰੋਟੀ ਫੇਰ ਖਾਈਏ ਯਾਰ।
ਮੈਂ ਕਿਹਾ ਵਿਚਾਰੇ ਲੱਤ
ਓਏ ਛੱਡ ਦਿਓ ਮੁੰਡਿਓ ਕੁੜੀਓ ਆਜੋ। ਤੇ ਤੇ ਨਾਲ ਲੈਣ ਦੀ ਆ ਰੋਟੀ ਲੱਗੇ ਆ ਖਾਣ। ਆ ਬਣੀ ਆ ਜੀ ਸਬਜੀ ਮੈਂ ਤਾਂ ਕਿੱਦਾਂ ਲੱਗੀ?
ਸਵਾਦ
ਹੂੰ।
ਮੈਂ ਵੀ ਖਾਣੀ ਏਦਾਂ ਨਾ ਕਰੋ।
ਨਹੀਂ ਤੁਸੀਂ ਆਓ।
ਗ੍ਰੇਵੀ ਪਾਣੀ ਵਿੱਚ?
ਨਹੀਂ ਬਸ।
ਬਹੁਤ ਸਵਾਦ ਬਣੀ ਆ।
ਯੈਸ ਬੰਦਾ
ਉਹ ਖਾ ਲਓ।
ਮੈਂ ਖਰਬੂਜਾ ਤਿਆਰ ਕਰਦਾ ਇਸ ਤੋਂ ਬਾਅਦ ਕੱਟ ਕੇ ਖਾਵਾਂਗੇ।
ਚਲੋ ਮਿਲਦੇ ਆ ਰੋਟੀ ਰਾਟੀ ਖਾ ਕੇ।
ਰੋਟੀ ਖਾ ਲਈ ਮੈਂ ਵੀ ਤਾਂ ਖਾਂਦੀ ਪਈ ਰੋਟੀ।
ਕੇਕ ਆ
ਠੀਕ ਹੈ ਭਾਈ।
ਕੇਕ ਵਾਓ।
ਤੇਰੀ ਪੇਸਟੀ।
ਵੱਡੇ ਬੰਦੇ ਤੁਸੀਂ ਭਾਈ।
ਮੇਰੀ ਪੇਸਟਰੀ ਅੱਧੀ ਪਈ ਸੀਗੀ
ਨਹੀਂ ਯਾਰ ਮੈਂ ਬੜਾ ਕੰਮ ਕਰ ਲਿਆ ਤੁਹਾਨੂੰ ਪਤਾ
ਆ ਆ ਲੈ
ਮੇਰੀ ਪੇਸਟਰੀ ਅੱਧੀ ਮੈਂ ਪਹਿਲੇ ਖਾ ਲਈ।
ਓਕੇ ਭਾਈ।
ਬਾਬਾ ਮੈਂ ਤਾਂ ਰੋਟੀ ਖਾਂਦੀ ਪਈ ਆ।
ਤੂੰ ਖਾ ਆਪਣੀ ਰੋਟੀ ਆਪਣਾ ਕੇਕ ਖਾ ਲਈ ਆਹ ਹਰਮਨ ਦੇ ਦੇ।
ਕਿ ਚਲੋ ਠੀਕ ਆ ਤਿਆਰ ਹੋ ਗਿਆ ਤੇ ਮੈਂ ਬਣਾਈ ਆਪਣੇ ਵਾਸਤੇ ਯਿੱਪੀ ਤੇ ਅੰਦਰ ਦਿਖਾਣੀ ਮੰਮਾ ਨੂੰ ਪਹਿਲਾਂ ਲਾਈਟ ਬੰਦ ਕਰਦਾ।
ਲੈਣਾ ਹੋਰ
ਮੰਮਾ ਮੰਮਾ ਮੈਂ ਬਣਾ ਲਈ ਆਪਣੀ ਯਿੱਪੀ।
ਆਪਾਂ ਵੀ ਆਪਣਾ ਕੰਮ ਹੋ ਗਿਆ ਆ ਚਾਵਲ ਵੀ ਬਣ ਜਾਣੇ ਬੱਲੂ ਲਈ।
ਅਰੇ ਕੋਈ ਆ ਵੀ ਯਿੱਪੀ ਤੇ ਉਹ ਬਾਉਲ ਵੀ ਯਿੱਪੀ ਵਾਲਾ ਹੀ ਆ।
ਮੈਂ ਟੇਸਟ ਕਰ। ਐ ਕਿੰਨੀ ਸੋਹਣੀ ਬਣਾ ਕੇ ਲੈ ਕੇ ਆਈ ਆ।
ਤੇ ਆ ਵੀ ਮੈਂ ਆਪ- ਆਪ ਬਣਾਈ ਆ ਕਰੋ ਕਰੋ ਟੇਸਟ ਕਰੋ।
ਟੇਸਟ ਕਰਾਂ?
ਮੰਮੀ ਸਾਡੇ ਤੁਸੀਂ ਖਾ ਜਿਓ।
ਤੇਰੇ ਵਰਗੇ ਨਹੀਂ ਹੈਗੇ ਸਾਰੇ।
ਹੂੰ ਜੀ ਬਹੁਤ ਸਵਾਦ ਆ।
ਲਿਆਓ ਮੈਨੂੰ ਟੇਸਟ ਕਰਾਓ।
ਸਵਾਦ ਹੈ ਨਾ ਨਹੀਂ ਆਣੀ ਨਹੀਂ ਕਰਾਣੀ ਕਿਉਂ ਕਰਾਵਾਂ ਹਟ।
ਲਿਆਓ।
ਮੈਂ ਆਪਣੀ ਯਿੱਪੀ ਖਾਊਂਗੀ।
ਖਾਣੀ ਵੀ ਨਹੀਂ।
ਨਾ ਖਾ ਮਾਡਲ ਬਣਾ ਤੂੰ। ਹਾਂ।
ਹਾਂਜੀ ਇੱਧਰ ਲੈ ਕੇ ਆਏ ਆ ਜਲੇਬੀਆਂ।
ਬਾਹਰ ਤੇਰਾ ਉੱਥੋਂ ਲੰਘ ਨਹੀਂ ਜਾਣਾ।
ਉਹਨੇ ਕਿਹਾ ਜਲੇਬੀ
ਉਧਰ ਚਾਹ ਬਣ ਗਈ ਆ।
ਪਾਪਾ ਬੱਚਿਆਂ ਦੇ ਪਾਪਾ।
ਮੈਨੂੰ ਪਤਾ ਨਹੀਂ ਸੀ ਤੁਸੀਂ ਚਾਹ ਪੀਣੀ ਨਹੀਂ ਤੇ ਮੈਂ ਥੋੜੀ ਦੇਰ ਰੁੱਕ ਕੇ ਲੈ ਆਣਾ ਉਧਰ ਚਾਹ ਬਣ ਗਈ
ਆਪਾਂ ਚੱਲਾਂਗੇ ਫਿਰ।
ਆ ਮੈਨੂੰ ਭੁੱਲ ਗਿਆ ਚੇਤਾ ਮੈਂ ਹੁਣੇ ਕਿਹਾ ਮੈਂ ਕਿ ਮੰਮੀ ਚਾਹ ਪਿਲਾ ਦਿਓ ਵਧੀਆ ਜੀ ਜਰਾ ਕੁ।
ਆ
ਮੰਮੀ ਨੇ ਹੁਣੇ ਚਾਹ ਚੂਹ ਤੇ ਦੁੱਧ ਦੁੱਧ ਪਾ ਕੇ ਚਾਹ ਬਣਾਤੀ।
ਮੈਨੂੰ ਦੁਕਾਨੇ ਬੈਠੇ ਨੂੰ ਆਈ ਜਾਂਦੀ ਸੀ ਨੀਂਦ।
ਹਾਂ।
ਮੈਂ ਕਿਹਾ ਯਾਰ ਘਰ ਜਾਵਾਂ 15 20 ਮਿੰਟ ਇੱਕ ਛੋਟੀ ਜਿਹੀ ਝਪਕੀ ਲੈ ਕੇ ਆਉਣੀ ਆ।
ਨੈਪ।
ਅੱਛਾ।
ਨੈਪ ਤੇ ਫਿਰ ਮੈਂ ਚੱਲ ਜਲੇਬੀਆਂ ਲੈ ਕੇ ਜਾਂਦਾ ਨਾਲ ਜਾਂਦੇ ਜਾਂਦੇ ਮੈਂ ਕਿਹਾ ਚੱਲ
ਦੇਖੋ ਜੀ ਇਹ ਜਿਹੜੀਆਂ ਜਲੇਬੀਆਂ ਆ ਸਾਡੇ ਇੱਥੇ ਕਰਤਾਰਪੁਰ ਵਿੱਚ ਬੜੀਆਂ ਮਸ਼ਹੂਰ ਆ ਕਰੰਚੀ ਕਰੰਚੀ ਆ ਜਲੇਬੀਆਂ ਬਣਾਉਂਦੇ ਆ ਇਹ ਹੈਗੀਆਂ ਜੀ ਦੀਆਂ ਜਲੇਬੀਆਂ।
ਚੱਲ ਠੀਕ ਆ। ਓਕੇ।
ਜੀ ਤੇ ਸਮੋਸੇ ਬਣੇ
ਹਾਂਜੀ ਇੱਧਰ ਲੱਗਾ ਹੋਇਆ ਆ ਇੱਧਰ ਖਲਾਰਾ ਪਾ ਕੇ ਬੈਠਾ ਆ ਇਹਦਾ ਵੀ ਬਣਾਉਣ ਲੱਗਾ ਆ
ਢੋਈ ਦੁਖਣ ਲੱਗ ਗਈ ਭਰਾਵਾ।
ਮਾਡਲ
ਮਾਡਲ ਤੇ ਨਾਲੇ ਬਣਾਈ ਜਾਂਦੇ ਆ ਨਾਲੇ ਲੜੀ ਜਾਂਦੇ ਆ ਆਪਸ ਚ ਭੈਣ ਭਰਾ ਦੋਨੋਂ ਜਾਣੇ।
ਬੱਸ ਕਰਾਤੀ ਇਹਨੇ ਮੇਰੀ।
ਪਾਪਾ ਬਹੁਤ ਲੜਿਆ ਮੈਨੂੰ
ਮੈਂ ਕੀ
ਭਰਾਵਾ ਮੈਂ ਵੀਡੀਓ ਬਣਾਉਣ ਜਾਣਾ ਇਹਦੇ ਕਰਕੇ ਮੈਂ ਗਿਆ ਨਹੀਂ।
ਮੈਂ ਕੁਛ ਨਹੀਂ ਕਿਹਾ।
ਫੇਰ ਇੰਨਾ ਥੋੜਾ ਜਿਹਾ ਵੀਡੀਓ ਬਣਾਉਣੀ ਗਿਆ ਤੇਰੇ ਕਰਕੇ।
ਹਾਂ ਪਤਾ ਕਿੰਨੀ ਇੰਪੋਰਟੈਂਟ
ਹੋਰ ਕੀ
ਆਸਾਨ ਥੋੜੀ ਕੀਤਾ ਵੀਡੀਓ ਨਹੀਂ
ਵੀਡੀਓ ਬਣਾਉਣੀ ਅੱਜ ਮੈਂ।
ਹੈ
ਬਣਾਉਣ ਗਿਆ ਤਾਂ।
10000 ਲਾਈਕ ਆਉਣਾ ਹੀ ਵੀਡੀਓ ਨੂੰ।
10000 ਲਾਈਕ
ਤੂੰ ਇੱਕ ਲਾਈਕ ਵੀ ਨਹੀਂ ਕਰਦੀ ਹੈਗੀ।
ਹਾਂ।
ਚੱਕ ਮੈਂ ਤਾਂ ਇੱਕ ਲਾਈਕ ਵੀ ਨਾ ਕਰਾਂ।
ਹਾਂ ਚਲੋ ਖਾਓ ਯਾਰ ਠੰਡੀ ਹੋ ਜਾਣੀ ਪਹਿਲਾਂ
ਤੇ ਮੈਂ ਤੇਰਾ ਮਾਡਲ ਕਿਉਂ ਬਣਾਵਾਂ ਫਿਰ?
ਚਲੋ ਹੁਣ ਬਸ ਕਰੋ ਜਲੇਬੀਆਂ
ਬਸ ਕਰੋ
ਰੋਟੀ ਨਹੀਂ ਖਾਣੀ ਤੂੰ ਘਰੇ?
ਰੋਟੀ ਤੂੰ ਰੋਟੀ ਨਹੀਂ ਖਾਣੀ?
ਜਲੇ
ਲਾਈਕ ਕਰਿਆ ਕਰ ਫੇਰ।
ਕਿਉਂ ਖਾਵਾਂ?
ਜਲੇਬੀਆਂ ਖਾਓ ਓਏ।
ਮੈਂ ਮੈਂ ਤਾਂ ਵੈਸੇ ਵੀ ਮੈਗੀ ਖਾਣੀ ਮੈਂ ਰੋਟੀ ਖਾਂਦੀ ਨਹੀਂ ਹੈਗੀ।
ਬਸ ਕਰ ਚੱਲ ਫੜ ਤੂੰ
ਫੜ ਜਲੇਬੀ ਖਾ।
ਚਲੋ ਹੁਣ ਬਸ ਕਰੋ ਹੁਣ। ਜਲੇਬੀਆਂ ਖਾਓ ਤੇ ਮੂੰਹ ਬਸ
ਉਧਰ ਆ ਕੱਲਾ ਕੱਲਾ ਟਿਸ਼ੂ ਜੋੜਨਾ ਸੌਖਾ ਆ।
ਮੈਨੂੰ ਮੈਨੂੰ ਵੀ ਦੋ।
ਵਾਕਈ ਬੜਾ ਔਖਾ ਆ।
ਆ ਸਾ- ਆਹ ਸਾਰਾ ਟਿਸ਼ੂ ਕੱਲਾ ਕੱਲਾ ਜੋੜਨਾ ਪੈਣਾ।
ਚਲੋ ਖਾਓ ਜਲੇਬੀਆਂ ਫੇਰ ਮਿਲਦੇ ਆ।
ਮੈਨੂੰ ਕਹਿੰਦਾ ਵਲੌਗ ਬਣਾ ਲੈ ਮੈਂ ਨਾ ਖਾਵਾਂ ਜਲੇਬੀਆਂ।
ਖਾ
ਕਿੱਦਾਂ ਖਾਵਾਂ?
ਐਦਾਂ ਐ।
ਇੱਕ ਹੋਰ ਨਹੀਂ ਖਾਣ ਦੀ ਹੋ ਗਈ ਉਹ।
ਵਧੀਆ ਹੁਣ ਤੈਨੂੰ
ਓਏ ਵਿੱਚੇ ਗੂੰਦ ਦਾ ਸਵਾਦ ਆ ਜਾਂਦਾ। ਗੂੰਦ ਦਾ ਸਵਾਦ ਆ ਜਾਂਦਾ ਵਿੱਚੇ।
ਹੁਣ ਤੈਨੂੰ ਪਤਾ ਲੱਗਾ ਵੀ ਬਲੌਗ ਬਣਾਉਣ ਵਾਲਿਆਂ ਨੂੰ ਕਿੱਦਾਂ ਕਿੰਨੀ ਦਿੱਕਤ ਹੁੰਦੀ ਆ।
ਖਰਗੂਜ਼ ਖਾਧੀ ਕਦੇ?
ਹਾਂ ਇਹ ਕਰ ਦਿੱਕਤ ਕੰਮ ਮੇਰਾ ਹੀ ਪਹਿਲਾਂ ਇਹ।
ਦੇ ਜਲੇਬੀ ਦੀ
ਛੱਡਤਾ ਮੈਂ ਸੰਨਿਆਸ ਲੈ ਲਿਆ ਤੋਂ।
ਵੱਡਾ ਵੀ ਪੰਡਾ
ਲੈ ਬਸ ਕਰ ਖਾ ਲਾ ਪਹਿਲਾਂ।
ਹਮ ਉਹ ਬਣ ਗਈ।
ਹਾਂਜੀ। ਜਲੇਬੀ ਅਸੀਂ ਖਾਣੀ ਨਹੀਂ ਤੇ ਅਸੀਂ ਖਾਣੇ ਆ।
ਪਤਾ ਕੀ ਦਾਦੀ ਦਾਦੀ ਪਲੇਟ ਲੈ ਕੇ ਆਏ ਪਤਾ ਕੀ ਹੋਇਆ?
ਦਹੀਂ ਭੱਲੇ। ਦਹੀਂ ਭੱਲੇ।
ਗੱਲ ਤਾਂ ਸੁਣੋਗੇ?
ਲੋ ਜੀ ਭਾਈ ਆਇਆ ਇੱਧਰ ਦਹੀਂ ਭੱਲੇ ਖਾਓ।
ਗੱਲ ਤਾਂ ਸੁਣੋਗੇ ਮੇਰੀ? ਮੇਰੀ ਗੱਲ ਸੁਣੋਗੇ?
ਹਾਂ।
ਪਤਾ ਕੀ ਹੋਇਆ?
ਹਾਂ।
ਮੈਂ ਜਲੇਬੀ ਖਾਂਦੀ ਪਈ ਹਨਾ ਬਾਹਰ ਨਾ ਚਾਟ ਪਾਪੜੀ ਕਰਾਰੀ ਦੀ ਆਵਾਜ਼ ਆਈ।
ਹਾਂ।
ਮੈਂ ਕਿਹਾ ਪਾਪਾ ਮੈਂ ਦਹੀਂ ਭੱਲੇ ਖਾਣੇ ਆ ਹਨਾ।
ਹਾਂ
ਤੇ ਨਾ ਹਰਮਨ ਮੈਂ ਕਿਹਾ ਪਾਪਾ ਕਹਿੰਦਾ ਜਲੇਬੀ ਖਾਂਦੀ ਪਈ ਆ ਹੁਣ ਤੂੰ।
ਚਾਟ ਪਾਪੜੀ।
ਹਾਂ ਪਾਪਾ ਕਹਿੰਦੇ ਉਹਨਾਂ ਖਾ- ਖਾਂਦੀ ਪਈ ਆ ਤੂੰ ਹਨਾ। ਤੂੰ ਚਾਟ ਪਾਪੜੀ ਖਾਣੀ ਆ ਜਲੇਬੀ ਖਾਂਦੀ ਪਈ ਆ।
ਜਲੇਬੀ।
ਮੈਂ ਕਿਹਾ ਪਾਪਾ ਜਲੇਬੀ ਤਾਂ ਹਰਮਨ ਖਾ ਲੂਗਾ। ਪਾਪਾ ਕਹਿੰਦੇ ਨਹੀਂ ਨਹੀਂ ਖਾਣੀ ਹੈਗੀ। ਉਹ ਜਲੇਬੀ ਵੀ ਖਾ ਗਿਆ ਮੇਰੀ। ਉਹਨੇ ਤਾਂ ਗੱਲ ਹੀ ਚੱਲਦੀ ਪਈ ਮੈਂ ਜਲੇਬੀ ਖਾ ਗਿਆ। ਮੈਂ ਕਿਹਾ ਹੁਣ ਤਾਂ ਮੈਂ ਖਾਊਂਗੀ।
ਚੱਲ ਭਰਾ ਹਾਂ।
ਇਹ ਚਾਟ ਕਰਨੀ ਜੀ ਆਪਣੀ
ਚਾਟ ਪਾਪੜੀ।
ਲੋ ਜੀ।
ਚਾਟ ਪਾਪੜੀ ਖਾਊਂਗੀ। ਓਏ ਓਏ।
ਤੂੰ ਵੀ ਸਾਡੇ ਬਲੌਗ 'ਚ ਆ ਗਿਆ। ਲਓ ਜੀ ਜਿਹਨੇ ਖਾਣੇ ਆ ਖਾ ਸਕਦੇ ਆ ਕੇ।
ਮੈਂ ਖਾਣਿਆ ਮੈਂ ਖਾਣਿਆ
ਹੈਂ? ਚੱਲ ਆ ਲੈ ਫੜ ਫਿਰ।
ਵਾਓ ਚਾਟ ਪਾਪੜੀ। ਚਮਚ ਲੈ ਕੇ ਆਈ ਮੈਂ ਪਾਪਾ।
ਰੇ ਉਹ ਤੁਹਾਡਾ ਵਿੱਚੇ ਜਲੇਬੀਆਂ ਵਿੱਚੇ ਪਾਪੜੀਆਂ ਵਿੱਚੇ ਚਾਹ ਪੀਣ ਲੱਗੇ ਆ।
ਦੋ ਮਿੰਟ ਫੋਟੋ ਵੀ ਪਾ ਲੈਣ ਦੋ ਮਾੜੀ ਜੀ।
ਉਧਰ ਕੋਕ ਖੋ ਕੋਕ ਖੋਲ ਕੇ ਰੱਖੀ ਹੋਈ ਨਾਲ। ਕੁਛ ਨਹੀਂ ਹਾਲ ਯਾਰ ਤੁਹਾਡਾ।
ਕੋਈ ਨਾ।
ਹਾਂਜੀ ਅਸੀਂ ਪੀਣ ਲੱਗੇ ਆ ਚਾਹ। ਕੋਈ ਜਲੇਬੀਆਂ ਦੇ ਉੱਤੇ ਚਾਹ ਪੀਂਦਾ ਹੈ ਪਰ ਅਸੀਂ ਪੀਂਦੇ ਹਾਂ। ਠੀਕ ਹੈ ਦੇਖਿਓ ਸਵਾਦ ਲੱਗਦੀ
ਜਲੇਬੀ ਤੇ ਦਹੀਂ ਭੱਲੇ ਖਾਂਦਾ ਕੋਈ?
ਮੈਂ
ਜਲੇਬੀ ਉੱਪਰੋਂ ਦ- ਆਹ ਦੇਖੋ ਦਹੀਂ ਭੱਲੇ ਨਹੀਂ ਇਹ ਉਹ ਦਹੀਂ ਕੀ ਕਹਿੰਦੇ ਨੇ ਚਾਟ ਪਾਪੜੀ।
ਨਾਲ ਕੋ ਦਹੀਂ ਭੱਲੇ ਵੀ ਆ।
ਚਾਟ ਪਾਪੜੀ ਮੈਂ ਉਹੀ ਕਹੀ ਜਾਂਦਾ
ਦਹੀਂ ਭੱਲੇ ਵੀ ਪਾਏ ਆ।
ਟੇਸਟੀ ਆ
ਦਹੀਂ ਭੱਲੇ ਵਿੱਚ ਹੁੰਦੇ ਆ।
ਬਹੁਤ ਸਵਾਦ ਆ।
ਚਲੋ ਜੀ ਖਾਓ।
ਦੱਸੋ ਤੁਸੀਂ ਕੀ ਵਿੱਚੇ ਸਾਰਾ ਘੋਲਾ ਮਘੋਲਾ ਜਿਹਾ ਕਰੀ ਜਾਂਦੇ ਪਏ ਆ
ਮੈਨੂੰ ਕਹਿੰਦੀ ਮੰਮਾ ਤੁਸੀਂ ਚਾਹ ਪੀਣੀ ਆ ਖਾਣੀ ਆ।
ਭੱਲੇ ਬਹੁਤ ਸਵਾਦ ਆ।
ਕਹਿੰਦੀ ਹੋਰ ਤੁਸੀਂ ਉਲਟੇ ਪੁਲਟੇ ਹੋਏ। ਮੈਂ ਕਿਹਾ ਅਸੀਂ ਖਾਣੀ ਹੀ ਨਹੀਂ ਅਸੀਂ ਚਾਹ ਪੀਣੀ ਆ। ਪਤਾ ਕੀ ਸੀ?
ਯਾਰ
ਉਧਰ ਚਾਹ ਰੱਖੀ ਸੀ ਉਧਰ ਤੁਸੀਂ ਜਲੇਬੀਆਂ ਲੈ ਆਏ ਹੁਣ ਅਸੀਂ ਅਸੀਂ ਕਿਹਾ ਚਾਹ ਵਾਲਾ ਬੰਦ ਕਰ ਦੋ।
ਚਲੋ ਚਾਹ ਜਲੇਬੀਆਂ ਚਲੋ ਉਹ ਤਾਂ ਅਚਾਨਕ ਹੋ ਗਈਆਂ ਉੱਤੋਂ ਹਾ ਚਾਟ ਪਾਪੜੀ ਉੱਤੋਂ ਕੋਕ ਰੱਖ ਕੇ ਬੈਠੀ ਲੱਗੇ ਆਪਣੇ ਇਹ।
ਮੈਂ ਮੈਗੀ ਖਾ ਕੇ ਹਟੀ ਹੁਣੇ।
ਨਾ ਬੜਾ ਮੂੰਹ ਤੇਰਾ ਫੇਰ ਕਹਿੰਦੀ ਮੈਂ ਮੋਟੀ ਨਹੀਂ ਹੋਣਾ ਮੋਟੀ ਨਾ ਹੋਵੇ ਤੂੰ ਹੋਰ ਕੀ ਹੋਣਾ? ਹਾਂ।
ਚਲੋ ਜੀ ਚਾਹ ਦੇਖੋ ਜੀ। ਚਾਹ ਲੈ ਮਾਤਾ ਬਣਾ
ਉਹ ਦੇਖੋ ਮੁੰਡਾ ਦਿਹਾੜੀ ਤੇ ਲੱਗਾ ਆ।
ਕਿੰਨੀ ਦਿਹਾੜੀ? ਹਰਮਨ ਕਿੰਨੀ ਦਿਹਾੜੀ?
ਫ੍ਰੀ ਦੀ ਹੈ ਇਹਦਾ ਭਰਾਵਾ
ਨਹੀਂ ਤੇ ਕਿ ਇਹਦੇ ਵਿੱਚ ਅਹਿਸਾਨ ਵੀ ਨਹੀਂ ਮੰਨਣਾ ਆ ਮੈਂ ਬਣਾਇਆ ਉਹਨੇ ਕਹਿੰਦੇ ਜੇ ਬਣਾਤਾ ਤਾਂ ਕੋਈ ਅਹਿਸਾਨ ਕੀਤਾ ਮੇਰੇ ਤੇ।
ਐਨੇ ਕੋਲ ਸਕੂਲੇ ਵਾਲੇ ਕਹਿਣਾ ਮੈਂ ਬਣਾਇਆ ਮੈਂ ਬਣਾਇਆ ਹਾਂ
ਆ ਬਲੌਗ ਦੇਖ ਲੈ ਸਾਰਾ।
ਬਲੌਗ ਹੁਣ ਨਹੀਂ ਝੂਠ ਬੋਲ ਸਕਦੀ।
ਹੁਣ ਤਾਂ ਪਤਾ ਹੀ ਆ ਤੂੰ ਬਣਾਇਆ।
Please hide please hide this vlog from gifts from Naseeb
ਮੈਂ ਬਣਾਇਆ ਮੈਂ
ਚਲੋ ਪੀਓ ਚਾਹ ਪੀਓ।
ਭਰਾਵਾ ਕ- ਆ ਦੋ ਘੰਟੇ ਹੋ ਗਏ ਜੋੜਦਿਆਂ ਨੂੰ।
ਗੋਲੂ ਜਿਹਾ ਪਰ ਤਿਆਰ ਜਦੋਂ ਤਿਆਰ ਹੋ ਜਾਊਗਾ ਨਾ ਹਰਮਨ ਫੇਰ ਵੀ ਦਿਖਾਵਾਂਗੇ ਆਪਾਂ।
ਕੱਲਾ ਕੱਲਾ ਕਰ
ਭੈਣ ਜੀ ਮੇਰਾ ਫੋਨ ਬੰਦ ਹੋਣਾ ਚਾਰਜ
ਆਹੋ
ਕੱਲ ਵਾਲੇ ਕੱਲ੍ਹ ਵਾਲੇ ਬਲੌਗ 'ਚ ਦਿਖਾਵਾਂਗੇ ਨਾ ਤਿਆਰ ਹੋਇਆ।
ਹਾਂ ਠੀਕ।
ਇਹ ਫੋਨ ਲਾ ਦੇ ਚਾਰਜ ਬੈਟਰੀ ਬਹੁਤ ਲੋ ਬੰਦ ਹੋ ਜਾਣਾ।
ਹੁਣ 7 ਵੱਜ ਗਏ ਨੇ ਤੇ ਪਾਪਾ ਆ ਗਏ?
ਬੁਖਾਰ ਹੋ ਗਿਆ ਹੈ ਹਮੇਂ ਬੁਖਾਰ ਹਾਂ ਦਵਾਈ ਲੈ ਕੇ ਆਇਆ।
ਬੁਖਾਰ ਹੋ ਗਿਆ? ਸੋ ਦੇਖਦੇ ਪਏ ਰਿਮੋਰ ਵਲੌਗ
ਠੰਡ ਦੱਸੇ ਦੱਸੇ ਠੰਡ ਕਿੰਨੀ
ਦਿਖਾਓ ਉਧਰ
ਤੇ ਦਵਾਈ ਲੈ ਕੇ ਆਏ ਹੋ?
ਆਹੋ
ਮੈਨੂੰ ਤਾਂ ਕੋਲਗੇਟ ਲੱਗਣ ਡਈ ਆ।
ਆ ਬੁਖਾਰ ਆ।
ਮੈਨੂੰ ਤਾਂ ਕੋਲਗੇਟ ਲੱਗਦੀ ਪਈ ਆ ਦਵਾਈ ਆ
ਉਹ ਆ ਤਾਂ ਇਹਦੇ ਨਾਲ ਫ੍ਰੀ ਮਿਲੀ ਆ।
ਅੱਛਾ ਮੈਂ ਕਿਹਾ ਕੋਲਗੇਟ ਲੈ ਕੇ
ਗਲੂਕੋਜ਼ ਲੈ ਕੇ ਆਇਆ ਗਲੂਕੋਜ਼ ਡੀ ਉਹਦੇ ਨਾਲ ਮੈਂ ਉਹਨੂੰ ਕਿਹਾ ਵਾਈਟ ਦੇ ਦੇ ਵਾਈਟ ਕਹਿੰਦੀ ਹੈ ਹੀ ਨਹੀਂ ਕੋਈ ਵੀ ਸਾਡੇ ਕੋਲ ਭਾਬੀ ਖਤਮ ਹੋਈਆਂ ਸੀਗੀਆਂ ਮੈਂ ਕਿਹਾ ਚੱਲ ਵਾਈਟ ਇਹਦੇ ਕੰਮ ਆ ਜਾਂਦੀ ਪਲਕ ਦੇ। ਆ ਫਿਰ ਡਬਲ ਰੈੱਡ ਮੈਂ ਕਿਹਾ ਫਿਰ ਅਸੀਂ ਵਰਤ ਲਾਂਗੇ।
ਤੇ ਆ ਬਣ ਗਿਆ ਆਪਣਾ ਮਾਡਲ ਆਲਮੋਸਟ ਹਲੇ ਗਿੱਲਾ ਹੈ ਨਾ।
ਕੱਲ ਦਿਖਾਣਾ ਤੇਰਾ ਕੱਲ ਦੇ ਕੱਲ ਦੇ ਬਲੌਗ ਤੇ ਦਿਖਾਣਾ ਤੇਰਾ
ਹੈ? ਕੀ?
ਮਾਡਲ ਨਹੀਂ ਹਲੇ ਬਣਿਆ ਨਹੀਂ ਹੈਗਾ ਹਲੇ ਕੰਪਲੀਟ ਨਹੀਂ ਹੋਇਆ ਤੇ ਆ ਬਣ ਗਿਆ ਮੰਮੀ ਦਾ ਸੂਟ।
ਚਲੋ ਨਹੀਂ ਅਜੇ ਕੰਪਲੀਟ ਥੋੜਾ ਆ ਕੰਪਲੀਟ ਤਾਂ ਕੱਲ੍ਹ ਦੇ ਹੀ ਆਊਗਾ ਅੱਜ।
ਆ ਮੰਮੀ ਦਾ ਸੂਟ। ਮੰਮੀ ਕਿੰਨੀ ਮਿਹਨਤ ਲੱਗੀ?
ਥੋੜਾ ਵਿੰਗਾ ਬਣ ਗਿਆ
ਹੂੰ? ਉਹ ਕੋਈ ਚੱਕਰ ਨਹੀਂਗਾ
ਉਹ ਇੰਨਾ ਕਿਹੜਾ ਮੈਡਮ ਨੇ ਨਾਪ ਨਾਪ ਕੇ ਵੇਖਣਾ?
ਇੱਧਰ ਉੱਤੇ ਰਹਿ ਜਾਵੇ ਇੱਧਰ ਘੱਟ ਹੋ ਜਾਵੇ
ਕੋਈ ਗੱਲ ਨਹੀਂ ਉਹ ਪ੍ਰਿਥਵੀ ਐ ਹੋ ਗਈ। ਪ੍ਰਿਥਵੀ ਐ ਜਿੱਦਾਂ ਦੇ ਆ ਬਰਾਬਰ ਆ ਨਾ ਪ੍ਰਿਥਵੀ ਐ ਹੋ ਗਈ ਇੱਕ ਪਾਸੇ ਘੱਟ ਦੀ ਇੱਕ ਪਾਸੇ ਵੱਧ ਦੀ ਆ ਪ੍ਰਿਥਵੀ ਐ ਹੋ
ਕੁਝ ਵੀ ਇਹ ਹੋ ਗਈ।
ਮਾੜਾ ਜਿਹਾ ਬਲੂ ਆ ਚੱਕ ਕੇ ਰਸੋਈ 'ਚ ਰੱਖਿਆ ਯਾਰ
ਗਈ।
ਯਾਰ ਦੇ ਭਰਾਵਾ।
ਮੈਂ ਨਾ ਤੇ ਫੋਨ ਲਿਆਵਾਂ ਚੁੱਕ ਕੇ
ਲਓ ਜੀ ਹੁਣ ਲੱਗ ਪਏ ਅੰਬ ਖਾਣ। ਲਿਆਓ ਮੈਨੂੰ ਵੀ ਦੇ ਦਿਓ ਇੱਕ।
ਇੱਥੇ ਯੈਲੋ ਨਹੀਂ ਕਰਨਾ ਫਿਰ
ਅੱਜ ਬਹੁਤ ਖਾਧਾ ਨਾ ਬੱਲੂ ਇਹ?
ਆਹ ਉਹ ਯੈਲੋ ਰੰਗ ਹੀ ਹੋ ਗਿਆ।
ਅੱਜ ਬਹੁਤ ਖਾਧਾ ਨਾ।
ਉਹਨੇ ਯੈਲੋ ਰੰਗ ਹੀ ਮੁਕਾਤਾ।
ਆ ਹੁਣ ਅੰਬ ਖਾ- ਅੰਬ ਯੈਲੋ ਯੈਲੋ ਅੰਬ ਐ ਇਹ ਚੋਂ ਕੱਢ ਲਾ।
ਇੱਥੋਂ ਦੇ ਦੋ ਯੈਲੋ
ਯੈਲੋ ਰੰਗ ਇਹ ਚੋਂ ਕੱਢ ਲਾ।
ਮਜ਼ਾਕ ਨਹੀਂ ਸੱਚੀ ਯਾਰ
ਉਹ ਨਹੀਂ ਮਾੜਾ ਜਿਹਾ ਲਿਆਉਣਾ ਪੈਣਾ ਹੁਣ
ਅੰਬ ਖਾ ਲੈ
ਚਲੋ ਲੈ ਆਓ ਜਾ ਕੇ। ਅੱਜ ਖਾਈ ਜਾਂਦੇ ਅੱਜ ਇੰਨਾ ਕੁਝ ਖਾ ਲਿਆ ਤੁਸੀਂ ਅੱਜ ਊੜ- ਸਭ ਕੁਝ ਰਲਾ ਮਿਲਾ ਕੇ।
ਰੋਟੀ ਖਾਣੀ ਰਾਤ ਨੂੰ ਅਸੀਂ ਹਲੇ
ਉਹ ਰੋਟੀ ਤਾਂ ਖਾਣੀ ਹੀ ਖਾਣੀ ਆ
ਆ ਬਹੁਤ ਖਾਧਾ ਆਪਾਂ।
ਆਹ।
ਆਏ ਅੰਬ ਕਿੰਨੇ ਪੱਕੇ ਆ ਛਿੱਲਾਂ ਵੀ ਇੰਨੀਆਂ ਪੱਕੀਆਂ ਪਈਆਂ ਇਹਨਾਂ ਦੀਆਂ।
ਪੱਕੇ ਪਏ ਆ।
ਅੰਬ ਐਤਕੀਂ ਆਏ ਨਹੀਂ ਵਧੀਆ ਇੰਨੇ ਯਾਰ ਮਾਰਕੀਟ 'ਚ।
ਜੂਸ ਹੀ ਹੈ ਨਹੀਂ ਇਹਨਾਂ ਦੇ ਵਿੱਚ ਗਰਮੀ ਨਾਲ ਸੁੱਕੇ ਪਏ ਆ।
ਆਹ ਚਲੋ ਖਾਓ ਜਿੱਦਾਂ ਦੇ ਵੀ ਹੈਗੇ ਹੁਣ। ਇੰਨੇ ਵਧੀਆ ਮਾਰਕੀਟ 'ਚ ਅੰਬ ਐਤਕੀਂ ਆਏ ਨਹੀਂ। ਸਾਡੀ ਮਾਤਾ ਖਾਂਦੀ ਪਈ ਅਜੇ। ਤੇ ਕਿਸੇ ਕੰਮ ਦੇ ਅੰਬ ਨਹੀਂ ਨਿਕਲੇ। ਨਿਆਣਿਆਂ ਨੇ ਤਾਂ ਖਾਧੇ ਨਹੀਂ ਨਹੀਂ ਤਾਂ ਪਤਾ ਕੰਮ ਛੱਡਦੀ ਨਹੀਂ ਹੁੰਦੀ। ਉਹੀ ਜੀ।
ਖਾਲੀ ਹੈ ਲਿਫਾਫੇ ਇਹ ਚ ਮੇਰਾ।
ਐਤਕੀਂ ਹੁਣ ਤਾਂ ਮਿਲੇ ਆ ਹਲੇ ਕਲਰ ਤੈਨੂੰ ਆ।
ਪੁਰਾਣੇ ਵੀ ਹੈਗੇ ਆ ਟੋਕਰੀ ਦੇ ਵਿੱਚ। ਪਾਪਾ ਅਸੀਂ ਨਾ ਪੁਰਾਣਾ ਕੋਈ ਲਿਫਾਫੇ ਦੇਖਿਆ ਇੰਨੇ ਬੜੇ ਸਟਿੱਕਰ ਇੰਨੀਆਂ ਸ਼ੀਟਾਂ ਲੂਜ਼ ਸ਼ੀਟਸ ਤੇ ਸਾਡੇ ਦੋ ਸਟੈਪਲਰ ਲੱਭੇ ਉੱਥੋਂ।
ਐ ਰੌਲਾ ਪਾਇਆ ਗਵਾਚ ਗਿਆ ਗਵਾਚ ਗਿਆ ਗਵਾਚ ਗਿਆ।
ਗਵਾਚ ਗਏ ਨਹੀਂ ਮੈਂ
ਰੰਗ ਨੀ ਲੱਭੇ?
ਨਾ।
ਰੰਗ ਲੱਭੋ ਯਾਰ ਮੇਰਾ ਜੀ ਨਹੀਂ ਕਰਦਾ ਹੈਗਾ ਬਾਹਰ ਜਾਣ ਨੂੰ।
ਆ ਗਿਆ ਲਿਪਸਟਿਕ ਲੱਭ ਗਈ।
ਲਿਪਸਟਿਕ ਵਾਓ ਕਲਰ ਫੜ
ਵਾਹ ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਲਕੋ ਰੱਖਿਆ ਆਇਆ ਈ
ਉਹ ਰੱਖ ਮੈਨੂੰ ਕਲਰ ਬਹੁਤ ਸੋਹਣਾ ਹੈ ਲਿਪਸਟਿਕ ਪੈਨਸਿਲ ਕਲਰ ਆ ਇਹ।
ਡੋਂਟ ਫੜਿਓ ਇਹਨੂੰ। ਦੋ ਮਿੰਟ ਇੱਥੇ ਦੇਖਦੇ ਆ ਕਿਤੇ ਉਹ ਆ ਕੀ ਇੰਨੀਆਂ ਗੁੱਡੀਆਂ।
ਚਲੋ ਲੱਭ ਕੇ ਲਿਆਓ ਉਧਰ।
ਆ ਡੋਲ ਸੀ ਡੋਲ ਦਾ ਇੱਥੇ। ਓ ਮਾਈ ਗॉड ਇੰਨੀਆਂ ਡੋਲਾਂ
ਇਹ ਤੇਰੀਆਂ ਛੋਟੀਆਂ ਦੀਦੀਆਂ ਆ। ਚੱਲ ਆ ਜਿਓ ਲੱਭ ਕੇ ਕਲਰ ਉਧਰ। ਓਏ ਹੋਏ ਚੀਕਾਂ
ਇੱਕ ਚੀਜ਼ ਤੁਹਾਨੂੰ ਦਿਖਾ ਦਈਏ ਚਲੋ। ਹੋਏ ਇੱਕ ਦੀ ਬਜਾਏ ਦੋ ਡੱਬੀਆਂ ਲੱਭ ਗਈਆਂ ਵਿੱਚੋਂ। ਆ ਦੇਖ ਇਹ ਆ ਦੇਖੋ।
ਦੋ ਡੱਬੀਆਂ
ਉਹ ਮੈਂ ਕਿਹਾ ਪਤਾ ਨਹੀਂ ਕਾਹਦਾ ਰੌਲਾ ਪਿਆ ਇੰਨਾ ਚੀਕਾਂ ਮਾਰ ਹੈ। ਮੈਂ ਤਾਂ ਬਲੌਗ ਬੰਦ।
ਉਹ ਦੇਖ ਮੈਨੂੰ ਕਹੀ ਜਾਂਦੀ ਆ ਪੱਲੂ ਅਲਮਾਰੀ 'ਚ ਰੱਖੀਆਂ ਆ। ਥੱਲੇ ਵਾਲੇ ਖਾਨੇ 'ਚ ਸੀ ਇਹ ਪਿਛਲੀ ਵਾਰ ਦੀਆਂ ਤੇ ਹੁਣ ਵਾਰ ਦੀਆਂ ਆ, ਇਹ ਦੋਨੋਂ ਡੱਬੀਆਂ ਮੈਂ ਸਾਂਭੀਆਂ ਸੀ ਇਹਦੀਆਂ।
ਵਾਹ ਰੰਗ ਜ਼ਿਆਦੇ ਵਧੀਆ ਦੋ ਕੈਮਲ ਦੇ ਆ ਉੱਤੋਂ
ਹਾਂ।
ਮੈਨੂੰ ਪਤਾ ਨਾ ਚੀਜ਼ ਕਿਤੇ ਜਾਂਦੀ ਨਹੀਂ ਹੈਗੀ ਮੇਰੀ
ਆ ਵੀ
ਮੈਂ ਕਿਹਾ ਇੱਕੋ ਦਮ ਸਟੋਰ 'ਚ ਚੀਕਾਂ ਪੈਣ ਲੱਗ ਪਈਆਂ ਪਤਾ ਨਹੀਂ ਕੀ ਹੋ ਗਿਆ।
ਸੰਭਾਲੀ ਹੋਈ ਆ ਦੇਖਿਓ ਲਿਪਸਟਿਕ ਦਾ ਕਲਰ ਕਿੰਨਾ ਸੋਹਣਾ ਆ।
ਆਹ ਤਾਂ ਖਾਲੀ ਆ
ਆ ਪੈਨ ਲੱਭ ਗਿਆ।
ਚਲੋ।
ਉਹਦੇ ਚ ਕਲਰ ਦੇ ਰੈੱਡ ਇੱਕ।
ਦੇਤਾ
ਉਹ ਖਾਲੀ ਨਾ ਕੱਢ ਦੇ। ਸ਼ੁਕਰ ਕਰ ਕਿਤੇ ਮਿਲ ਗਏ ਆ।
ਚਲੋ।
ਇੱਕ ਹੁਣ ਵਾਲੀ ਆ ਹਾਏ
ਮੇਰਾ ਨਾ ਮੇਰਾ ਮਨ ਨਹੀਂ ਸੀ ਇਸ ਟਾਈਮ ਬਾਜ਼ਾਰ ਜਾਣ ਦਾ।
ਜਾਣਾ ਹੀ ਪੈਣਾ ਆ। ਸੁੱਕੇ ਹੋਏ ਆ
ਕਿਉਂ? ਉਹ ਸੁੱਕੇ ਹੋਏ ਪਾਣੀ ਨਾਲ
ਔਰ ਦੂਸਰਾ ਦੇਖ
ਪਾਣੀ ਪਾ ਪਾਣੀ ਪਾ ਆ ਨਾ ਪਾ ਪਾਣੀ ਦੂਜਾ
ਹੋ ਜਾਣੇ ਇਹ। ਹੋ ਜਾਣਾ ਸਹੀ। ਲਓ ਜੀ ਟਾਈਮ ਹੋ ਗਿਆ 9 ਵੱਜ ਗਏ ਆ। ਟੀਵੀ ਲਾ ਲਿਆ ਆ। ਖਲਾਰਾ ਚੱਕ ਲਿਆ ਕਿ ਨਹੀਂ?
ਹੋਰ ਆਪਾਂ ਚੱਕ ਲਿਆ ਉਹ ਆ ਮੈਂ ਚੱਕ ਲਿਆ ਹੁਣ ਆ ਇਹਦਾ
ਚੱਕੋ ਖਲਾਰਾ ਰੋਟੀ ਪਾਣੀ ਖਾਈਏ ਹੁਣ।
ਉਹ ਹਜੇ ਟਾਈਮ ਲੱਗਦਾ
ਉਹ ਸਮਾਨ ਕੰਮ ਤਾਂ ਤੇਰਾ ਹੀ ਕਰਦਾ ਪਿਆ ਉਹ ਵੀ। ਉਹ ਭਾਈ ਕਿੰਨਾ ਕੁ ਰਹਿ ਗਿਆ ਤੇਰਾ?
ਤੇ ਮੈਂ ਆਪਣਾ ਮੋੜਲ
ਪੇਂਟ ਕਰਨ ਵਾਲਾ ਰਹਿ ਗਿਆ ਬਸ
ਪੇਂਟ ਕਰਨ ਵਾਲਾ ਰਹਿ ਗਿਆ ਪੇਂਟ ਸਾਈਡ ਤੇ ਬੈਕ ਕਰੀ ਚਲੋ ਬਾਕੀ ਆਪਣਾ ਸਮਾਨ ਚੱਕੋ ਜੀ। ਤੁਹਾਡਾ ਕਿੱਦਾਂ ਜੀ?
ਓ ਵਾਓ ਪਾਪਾ ਦੇਖੋ।
ਮੇਰਾ ਤਾਂ ਹੈਗਾ ਕੰਮ
ਜਿੰਨਾ ਚਿਰ ਮੈਂ ਕਰ
ਹੈ?
ਓਏ
ਹੈਗਾ ਕੰਮ ਹਲੇ ਮੇਰਾ
ਅਜੇ ਕਰਨਾ?
ਆਰ you
ਓਨਾ ਚਿਰ ਇਹ ਕਰ ਲਵੇ।
ਤੇ ਰੋਟੀ ਰਾਟੀ ਕਿੱਦਾਂ ਪਹਿਲਾਂ ਖਾਣੀ ਕਿ ਬਾਅਦ ਚ ਹੋਣੀ ਰੋਕ ਕੇ ਖਾਣੀ ਅਜੇ?
mad
ਦੋ ਮਿੰਟ ਸਾ ਬਾਹਾਂ ਜੋੜ ਕੇ ਫਿਰ ਰੋਟੀ ਦਾ ਸਾਢੇ ਨੌ ਹੋ
ਹਾਂ
ਇਹ ਗ੍ਰੀਨ ਹੁੰਦਾ ਆ।
ਗਏ
ਨਹੀਂ 9 ਵਜੇ
ਗ੍ਰੀਨ ਕੋਈ ਨਹੀਂ ਇਹਨੂੰ ਤਾਂ ਬਾਅਦ ਚ ਕੋਈ-
ਕੀ ਗ੍ਰੀਨ ਹੁੰਦਾ ਆ ਤੇ ਗ੍ਰੀਨ ਕਰੂੰਗਾ ਹੀ
ਉਹ ਤਾਂ ਜੀ ਬਾਅਦ ਚ ਕਰਨਾ ਰੰਗ ਤਾਂ।
ਮੈਨੂੰ ਲੱਗਾ ਮੈਨੂੰ ਲੱਗਾ ਵਾਈਟ ਹੀ ਰਹਿਣ ਦਾ ਇਹਨੂੰ
ਨਹੀਂ ਨਹੀਂ ਵਾਈਟ ਥੋੜਾ ਰਹਿਣ ਦੇਣਾ ਪ੍ਰਿਥਵੀ ਦੇ ਰੰਗ ਉਹ ਤਾਂ ਬਾਅਦ ਚੋਂ ਕਰਨਾ ਪਹਿਲਾਂ ਤਾਂ ਉਹ ਜਿਹੜਾ ਵਾਟਰ ਵਾਲਾ ਹਿੱਸਾ ਉਹ ਕਰਦਾ ਪਿਆ ਨਾ।
ਗ੍ਰੀਨ ਕਰ ਲਾਈਟ ਕਰੀ ਡਾਰਕ ਨਹੀਂ ਕਰੀ।
ਪਹਿਲਾਂ ਵਾਟਰ ਵਾਲਾ ਹਿੱਸਾ ਕਰਦਾ ਪਿਆ ਨਾ ਉਹ।
ਡਾਰਕ ਦੇ ਵਿੱਚ ਨਾ ਲਾਈਟ ਮਿਕਸ ਕਰ
ਜਿੰਨਾ ਚਿਰ ਮਨਪ੍ਰੀਤ ਕਰਦੀ ਓਨਾ ਚਿਰ ਬੇਬੀ ਕਰ ਲਵੇ
ਤਾਂ ਡਾਰਕ ਹੋਣਾ
ਉਹ
ਆਪਣਾ।
ਪਾਪਾ ਲਾਈਟ ਗ੍ਰੀਨ ਹੁੰਦਾ ਕਿ ਡਾਰਕ ਗ੍ਰੀਨ ਹੁੰਦਾ?
ਚਲੋ ਹਾਂ। ਕਿਹੜਾ?
ਡਾਰਕ ਹੁੰਦਾ ਹੈ ਡਾਰਕ
Dark green dark green
light dark ਹੁੰਦਾ।
ਉਹ ਲਾਈਟ ਗ੍ਰੀਨ ਡਾਰਕ ਗ੍ਰੀਨ ਜਿਹੜਾ ਮਰਜ਼ੀ ਕਰ ਲਓ ਗ੍ਰੀਨਰੀ ਚਾਹੀਦੀ ਆ।
ਤਾਂ ਵੈਸੇ ਨਾ
ਆ ਸੌਖਾ ਏਦਾਂ ਉਹ
ਸੀਣਾ ਨਾਲ ਸੌਖਾ ਆ
ਚੱਲ ਬਈ ਦਿਹਾੜੀ ਦੇ
ਨਾ ਕਰ
ਸੀਣਾ ਸੌਖਾ ਹਾਂ।
ਪਾਪਾ ਦਿਹਾੜੀ ਤੇ ਲਾਇਆ ਬੰਦਾ।
ਹਾਂ ਹਾਂ ਦਿਹਾੜੀ ਤੇ ਲਾਇਆ ਚਲੋ ਠੀਕ ਆ।
ਕਿੰਨੀ ਦਿਹਾੜੀ ਦੇਣੀ?
ਦਿਹਾੜੀ? ਅਹ,
ਦਿਹਾੜੀ ਉਹ ਕਹਿੰਦਾ ਮੇਰੇ ਲਾਈਕ ਕਰ ਦਿਆ ਕਰ ਵੀਡੀਓ ਇਹੀ ਬਹੁਤ ਆ।
ਨਹੀਂ ਮੈਨੂੰ ਦਿਹਾੜੀ ਦੇ।
ਹਾਂ ਘੰਟਾ।
ਲਾਈਕ ਰਹਿੰਦੇ ਪਾ ਲਾਈਕ ਮੈਨੂੰ ਤਾਂ ਬੜੇ ਜਾਂਦੇ।
ਅਲਾ ਟੀਵੀ ਕੀ ਦੇਖਣ ਲੱਗੀ ਆ?
ਰਿਵਾਲਵ
ਮੈਨੂੰ ਵੀ ਦਿਹਾੜੀ ਦਿਓ ਮੈਂ ਰੋਜ਼ ਕੰਮ
ਕੀ ਦੇਖਣ ਲੱਗੀ?
ਰਿਵਾਲਵ
ਕਰਦੀ ਆ ਤੁਹਾਡਾ ਮੈਨੂੰ ਵੀ ਦਿਹਾੜੀ ਦਿਓ ਮੈਂ ਰੋਜ਼ ਤੁਹਾਡੇ ਭਾਂਡੇ ਮਾਂਜਦੀ ਆ।
ਹੈ?
ਤੁਹਾਨੂੰ ਤਾਂ ਮਿਲ ਜਾਣੀ ਦਿਹਾੜੀ।
ਕੀ ਮਿਲ ਜਾਣੀ ਮੈਨੂੰ ਦਿਹਾੜੀ ਉਹ ਮੇਰਾ ਉਹ ਮੇਰਾ ਕੰਮ ਆ।
ਸੂਟ ਸਿੰਦੇ ਤੁਹਾਨੂੰ ਦਿਹਾੜੀ ਮਿਲ ਜਾਣੀ ਆ।
ਉਹ ਮੇਰਾ ਕੰਮ ਆ।
ਹਾਂ। ਉਹ
ਇਹ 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 ਐਸੇ तो फिर मैं मैं भी काम मैं भी अ, क्या करती हूँ मैं मैं सोती हूँ फिर।
ਉਹ ਮੇਰਾ ਨਾਮ ਉਹਦੇ ਵਿੱਚੋਂ ਮੈਂ ਪੈਸੇ
ਅੱਜ ਅੱਜ ਜਿੱਪੀ ਬਣਾਈ ਸੀ ਆਪਣੀ
हाँ मैंने आज जिप्पी बनाई मैंने आपको पानी दिया मेरे को भी दिहाड़ी दो।
ਕਮਾਉਂਦੀ ਕਮਾਉਂਦੀ ਆ।
ਦਿਹਾੜੀ ਦੋ ਮੇਰੇ ਕੋ ਵੀ ਦਿਹਾੜੀ ਦੋ ਚਲੋ ਮਿਲਦੇ ਆ ਰੋਟੀ ਖਾਣ ਲੱਗੇ। ਹੋ ਗਈ ਬੇਲੀ? ਚੱਕ ਦੇ ਭਾਈ ਤੂੰ ਵੀ ਹੁਣ ਰੋਟੀ ਵੀ ਲੱਗੀ ਆ ਆਉਣ।
ਬਸ ਚੱਕਣ ਲੱਗਾ ਵਾ ਮੁੱਕਣ ਵਾਲਾ ਕੰਮ ਮੇਰਾ।
ਲੱਗੀ ਰੋਟੀ ਲੈਣ ਹੁਣ।
ਮੰਮਾ ਦਾ ਮੁੱਕ ਗਿਆ ਆ ਕੰਮ।
ਭੁੱਖਿਆ ਕਿੱਥੇ
ਤੇ ਪਲਕ ਦਾ ਵੀ ਮੁੱਕ ਗਿਆ। ਉਹ ਚੱਲ ਮਤਲਬ ਚੱਕ ਦਿੱਤਾ ਸਮਾਨ।
ਆ ਟਿਸ਼ੂ ਪੇਪਰ ਲੈ ਲੈ ਮੈਂ ਜਾ ਕੇ।
ਲੈ ਜਾਓ ਲੈ ਜਾਓ।
ਤੇ ਹੁਣ ਰੋਟੀ ਰਾਟੀ ਖਾ ਲਈ ਹੈ ਨਾ।
ਹੋਰ ਕੀ।
ਹਾਂ ਟਾਈਮ ਹਾਂ 9:30 ਹੋ ਗਏ ਆ। ਚਲੋ। ਉਹ ਤੂੰ ਤੈਨੂੰ ਕੀ ਹੋਇਆ? ਤੇਰੇ ਕੋਲ ਫੋਨ ਲੈ ਲਿਆ ਤਾਂ ਤੇਰਾ ਏਦਾਂ ਹੋਇਆ ਹੋ ਜਾਂਦਾ ਹੈ? ਉਹ ਆ ਕੀ ਹੋ ਗਿਆ? ਕੱਤ ਚਲਾ ਗਿਆ ਇਹ। ਹਾਂ ਹੁਣ ਠੀਕ ਆ। ਛਿੱਤਰ ਪੈ ਰਹੇ ਛਿੱਤਰ?
ਕੰਮ ਕਿੱਧਰ ਕਿੱਧਰ ਤੱਕ ਪਹੁੰਚ ਚੁੱਕਾ ਆ।
ਉਹ ਜਿੱਤਰਾ ਜਿੱਤਰੀ ਹੋ ਗਿਆ। ਇਹ ਨਾ ਫੜ ਕੇ ਤੇਰੀ ਮੰਮੀ ਆ ਜਾ ਆ ਜਾ।
ਮੈਨੂੰ ਫੜ ਲੈਣਾ ਆ ਜਾ
ਲਓ ਜੀ ਅੱਜ ਹਰਮਨ ਕੰਮ ਕਰਦਾ ਬਿਜ਼ੀ ਆ ਤੇ ਮਾਂ ਆਪਣੇ ਨਾਲ ਲੜਦਾ ਪਈ।
ਲੜਾਈ ਕਰਦੀ ਹੈ ਲੜਾਈ ਕਰਦੀ ਹੈ
ਮਾਂ ਨਾਲ ਔਰ
ਉਹਦਾ ਮੇਰੇ ਨਾਲ ਲੜਦੀ ਰਹਿੰਦੀ ਹੈ।
ਨਹੀਂ ਜ਼ੋਰ ਬੜਾ ਇਹਦੇ ਵਿੱਚ।
ਜ਼ੋਰ ਤਾਂ ਬਹੁਤ ਜ਼ੋਰ ਤਾਂ ਬਹੁਤ ਹੈ ਇਹਦੇ ਚ। ਉਹ ਚਲੋ ਬਸ ਕਰੋ। ਬਸ ਕਰੋ।
ਉਹ ਦੇਖ ਲੈ ਮੇਰੀ ਬਾਂਹ ਮਰੋੜਦੀ ਮਾਂ ਦੀ।
ਮਾਰ ਚਪੇੜ ਮੂੰਹ ਤੇ ਇੱਕ ਤੂੰ ਵੀ ਖਿੱਚ ਕੇ। ਚਲੋ ਪਾਓ ਰੋਟੀ ਤੇ ਚਲੋ ਠੀਕ ਆ ਪਾਓ ਰੋਟੀ ਯਾਰ ਰੋਟੀ ਪਾਓ। ਲੱਗੀ ਖਾਣ? ਤੂੰ ਤਾਂ ਚੌਲ ਹੀ ਖਾਣੇ ਹੋਰ ਕੁਝ ਖਾਣਾ ਨਹੀਂਗਾ ਆ ਜਾ ਵੀ ਭਾਈ ਤੂੰ ਵੀ।
ਚਲੋ
ਆ ਗਿਆ
ਲਓ ਜੀ ਕੋਫਤਿਆਂ ਦੇ ਨਾਲ। ਮੈਨੂੰ ਤਾਂ ਉਹੀ ਦੇ ਦਿਓ ਰੋਟੀ।
ਸੁੱਕਾ ਚੱਕਣਾ ਲੈਣਾ ਹੋਊਗਾ ਨਾ ਇੱਕ ਹੋਰ ਤਾਂ ਇੱਕ
ਸੁੱਕਾ ਫੁਲਕਾ।
ਹੋਰ ਹੋਰ।
ਹਾਂ ਸੁੱਕਾ।
ਵਾਧੂ ਕਹੀ ਮੈਂ ਵੀ ਹਾਂ
ਹਾਂ ਇੱਕ ਫੁਲਕਾ ਸੁੱਕਾ ਦੇ ਦਿਓ ਇੱਕ ਦੋ ਦੁਪਹਿਰ ਵਾਲੇ ਫੁਲਕੇ ਜਿਹੜੇ ਉਹ ਦੇ ਦਿਓ ਮੈਨੂੰ ਬਾਪਾ ਨੂੰ ਸਵਾਦ ਲੱਗਦੇ। ਹਾਂ ਦੇ ਦਿਓ ਦੋਨੇ ਦੇ ਦਿਓ ਮੈਨੂੰ। ਤੇ ਚਲੋ ਲਓ ਜੀ ਮਿਲਦੇ ਆ ਜੀ ਰੋਟੀ ਖਾ ਕੇ।
ਪਹਿਲਾਂ ਤੁਸੀਂ ਆ ਸੁੱਕਾ ਫੁਲਕਾ ਲੈ ਲਓ।
ਹਾਂਜੀ ਮੈਂ ਕੋਫਤੇ ਬਹੁਤ ਸਵਾਦ ਬਣੇ ਆ। ਇਹ ਨਜ਼ਾਰੇ ਦੇ ਬਣੇ ਇੱਕਦਮ। ਤੈਨੂੰ ਕਿੱਦਾਂ ਲੱਗੇ ਮੋਟੀ?
ਮੈਂ ਕੋਫਤੇ ਖਾਦੇ ਨਹੀਂ
ਤੂੰ ਕਾਹਦਾ ਖਾਣ ਡਈ ਆ?
ਬੈਂਗਣਾ
ਬੈਂਗਣਾ ਨਾਲ ਚਾਵਲ। ਆਵਾਜ਼ ਤੇਰੇ। ਤੂੰ ਵੀ ਓਏ ਆਇਆ ਹੁਣ ਬਸ ਕਰ।
ਆ ਗਿਆ ਯਾਰ ਬਸ ਲਾਸਟ ਆ।
ਚਲੋ ਮਿਲਦੇ ਰੋਟੀ ਰਾਟੀ ਖਾ ਕੇ। ਅੱਜ ਨੂੰ ਸੱਤ ਇਕੱਠੀਆਂ ਬੈਠੀਆਂ ਮੈਂ ਅਲੱਗ।
ਵੱਜ ਚੁੱਕੇ ਨੇ ਤੇ ਹਰਮਨ ਮੰਮਾ ਪਾਪਾ ਪਤਾ ਨਹੀਂ ਕਿੱਥੇ ਗਏ ਆ।
ਇਹਨੇ ਮੈਨੂੰ ਸਵੇਰ ਦਾ ਬਿਠਾਇਆ ਹੈ, ਹੁਣ ਤੱਕ ਮੇਰਾ ਲੱਕ ਦੁਖਣ ਲੱਗ ਗਿਆ ਦਾ ਮਾਡਲ ਤਿਆਰ ਨਹੀਂ ਹੋਇਆ। ਬਲੌਗ
ਮੈਂ ਤੈਨੂੰ ਇਹ ਕਹਿੰਦੀ ਮੰਮਾ ਪਾਪਾ ਕਿੱਥੇ ਗਏ ਨੇ?
ਉਹ ਗਏ ਆ ਕਿਤੇ। ਪਤਾ ਨਹੀਂ ਕਿੱਥੇ ਚੱਲ ਕੇ ਦੱਸ ਕੇ ਨਹੀਂ ਗਏ।
ਮੈਂ ਖਾਂਦੀ ਪਈ ਸੀਗੀ ਰਾਈਸ ਚੀਨੀ ਪਾ ਕੇ ਵਿੱਚ ਤੇ ਦਾਦੀ ਅੰਦਰ ਭਾਂਡੇ ਸਾਫ਼ ਕਰਦੇ ਪਏ ਨੇ। ਮੰਮੀ ਪਾਪਾ ਪਤਾ ਨਹੀਂ ਕਿੱਥੇ ਚਲੇ ਗਏ ਬਿਨਾਂ ਦੱਸੇ ਹੋਏ। ਨਾਲੇ ਕਿੱਥੇ ਗਏ ਮੰਮੀ ਪਾਪਾ?
ਪਤਾ ਨਹੀਂ ਕਿੱਥੇ ਗਏ ਮੈਨੂੰ ਦੱਸ ਕੇ ਨਹੀਂ ਗਏ।
ਪਤਾ ਨਹੀਂ ਦੇਖੋ ਹੁਣ ਆਂਦੇ ਆ।
ਆਪਾਂ ਕਹਿੰਦੇ ਦੋ ਮਿੰਟ ਕਿਸੇ ਕੋਲ ਪੈਸੇ ਲੈਣੇ ਆ ਜਾ।
ਚਲੋ ਦੇਖਦੇ ਆ।
ਅਸੀਂ ਬਿਨਾਂ ਦੱਸੇ ਚੱਲ ਗਏ ਸੀਗੇ।
ਕਿੱਥੇ ਗਏ
ਉਦਾਂ ਹੀ ਘੁੰਮਣ ਘੁੰਮਣ ਨਹੀਂ ਜਾ ਸਕਦੇ ਸੀ।
ਗੇੜੀ ਲਾਣ ਗਏ ਸੀ।
ਮੇਰੇ ਮੂੰਹ ਚ ਪਤਾ ਨਹੀਂ ਕਿੱਧਰ ਆ ਗਈ ਆ ice cream oh my god wow
ਆਈਸਕ੍ਰੀਮ
ਯੋ
ਯਾ ਮੈਂ ਤੁਹਾਨੂੰ ਚੀਨੀ ਪਾ ਕੇ ਚਾਵਲ ਖਾਦੇ ਆ।
ਵੈਸੇ ਮੈਂ ਮੈਂ ਹੀ ਕਰੀਬ ਨਾ ਖਾਈ ਮੇਰਾ ਨਾ ਮਨ ਕਰਦਾ ਸੀਗਾ
ਮੰਮਾ ਖਾ ਸਕਦੀ ਆ ਮੈਂ ਕੁਛ ਹੋਊਗਾ ਤਾਂ ਨਹੀਂ ਮੈਨੂੰ।
ਹੂੰ ਹੋਊਗਾ ਤੈਨੂੰ
ਕਾਲੇ ਚਾਵਲ ਯਾਰ ਮੈਂ ਭੰਡ ਦੇਣ ਆਈ ਸੀ ਤਾਂ ਮੈਨੂੰ ਵਾਲ ਹਰਮਨ।
ਕੱਲੀ ਸਾਡੇ ਆਈਸਕ੍ਰੀਮ ਕਿੱਥੇ ਆ
ਹੂੰ ਤੁਹਾਡੇ ਅੰਦਰ ਆਪੇ ਜਾ ਕੇ ਲਓ। ਹਾਏ ਹਾਏ।
ਹੂੰ
ਮੈਂ ਕਿਹਾ ਵੈਸੇ ਅੱਜ ਨਾ ਆਪਾਂ ਕੁਝ ਜ਼ਿਆਦਾ ਹੀ ਖਾ ਲਿਆ ਯਾਰ। ਹਨਾ?
ਆਹ
ਚੁੱਪ ਕਰ ਜਾ ਆਪਣੀ ਖਾਓ ਨਾ ਮੇਰੀ ਕਿਉਂ?
ਚਲ ਆ ਰਹਿਣ ਦੋ ਭਾਂਡੇ ਮੰਮੀ ਰੱਖ
ਆਪਣੀ ਆਈਸਕ੍ਰੀਮ ਤਾਂ ਹੈਗੀ ਆ ਸਾਡੀ ਆਈਸਕ੍ਰੀਮ 'ਚ ਵੀ ਮੂੰਹ ਮਾਰਨੇ ਆ।
ਖਾਓ ਨਹੀਂ ਹੈ ਚੱਲ ਛੱਡ ਦੋ
ਮੰਮੀ ਮੰਮਾ ਮਾੜੀ ਪਲੇਟ ਚੱਕ ਲਿਓ।
ਚੱਕ ਦਿੰਨੀ ਆ
ਮੈਂ ਆਈਸਕ੍ਰੀਮ ਖਾ ਲਾਂ ਹੁਣ ਖਾਣੀ?
ਮੈਂ ਖਾਊਂਗੀ ਆਪਣੀ ਤੂੰ ਹਾਂ
ਮੈਂ ਆਪਣੀ ਖਾਊਗੀ।
ਆ ਆਈਸਕ੍ਰੀਮ
ਆਈਸਕ੍ਰੀਮ ਦਿਖਾਈ?
ਆਈਸਕ੍ਰੀਮ
ਦਿਖਾ।
ਮੇਰਾ ਨਾ ਬੁਖਾਰ ਜਿਹਾ ਚੜਿਆ ਸੀਗਾ ਮੈਂ ਕਿਹਾ ਬੁਖਾਰ ਚੜਿਆ ਆਈਸਕ੍ਰੀਮ ਖਾਵਾਂ ਮੇਰਾ ਮਨ ਕਰਦਾ ਸੀ ਅੱਜ ਖਾਣ ਨੂੰ।
ਲੈ। ਲੈ ਬੁਖਾਰ ਚੜ੍ਹਦਾ ਆਈਸਕ੍ਰੀਮ ਥੋੜੀ ਖਾਈ ਜਾਂਦੀ
ਮੇਰਾ ਦਿਲ ਕੀਤਾ ਪੁੱਤ ਬੁਖਾਰ ਚੜੇ ਤੇ ਹੂੰ।
ਆਹ ਚਿੰਬੜ ਗਈ
ਆ।
ਬਲੌਗ ਦਾ ਇੱਥੇ ਕਰ ਦਿਓ ਐਂਡ
ਕਰੋ ਐਂਡ
ਲਾਈਕ ਸ਼ੇਅਰ ਕਮੈਂਟ ਕਰਕੇ ਦੱਸਣਾ ਜੀ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਇੱਕ ਕੱਲ੍ਹ ਨਵੇਂ ਬਲੌਗ 'ਚ।
ਤੇ ਮਿਲਾਂਗੇ ਤੁਹਾਨੂੰ ਕੱਲ ਨੂੰ ਇੱਕ ਨਵੇਂ ਬਲੌਗ 'ਚ।
ਨਵੇਂ ਵਲੌਗ ਚ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.